ਆ। ਇਹ ਪੰਦਰਾਂ ਸੌ ਅਠਾਨਵੇਂ ਈਸਵੀ ਦੇ ਵਿੱਚ ਸਟਾਰਟ ਕਰਤੀ ਸੀ ਬਣਾਉਣੀ, ਇਹ ਸੋਲਾਂ ਸੌ ਉਨੱਤੀ ਈਸਵੀ ਤੱਕ ਬਣ ਕੇ ਤਿਆਰ ਹੋ ਗਈ ਸੀ। ਯੂਨੈਸਕੋ ਵਰਲਡ ਹੈਰੀਟੇਜ ਸਾਈਟ ਆ ਇਹ। ਦੀ ਚੌੜਾਈ ਕਿਹਾ ਜਾਂਦਾ ਇੱਕ ਸੌ ਸੱਠ ਮੀਟਰ, ਤੇ ਜੇ ਆਪਾਂ ਆਏ ਆਏ ਦੇਖੀਏ ਇਧਰਲੇ ਪਾਸਿਓਂ ਤੋਂ ਲੈ ਕੇ ਇਧਰਲੇ ਪਾਸੇ ਤੱਕ ਤਾਂ ਪੰਜ ਸੌ ਸੱਠ ਮੀਟਰ ਦੀ ਗੱਲ ਕਰਦੇ ਨੇ ਵੀ ਪੰਜ ਸੌ ਸੱਠ ਮੀਟਰ ਇਹ ਲੰਬੀ ਆ। ਹੁਣ ਮੂਹਰੇ ਘੋੜੇ ਲਾਏ ਹੋਏ ਨੇ, ਪਿੱਛੇ ਬੱਗੀਆਂ ਨੇ। ਇਸ ਪੈਲਸ ਦੇ ਵਿੱਚ ਹੀ ਗੇੜਾ ਕਢਾਉਂਦੇ ਨੇ। ਜਮਾ ਉਦੈਪੁਰ ਦਾ ਪੈਲਸ ਨਹੀਂ ਹੈਗਾ ਜਿਹੜਾ ਰਾਜਸਥਾਨ ਵਾਲਾ, ਉਹਦੇ ਵਾਲਾ ਫੀਲ ਦਿੱਤਾ ਹੋਇਆ ਇਹਨੂੰ। Irani, you you know English? What she is asking?
Do you speak Persian?
No, I'm from India. ਤੇ ਇਹਦੇ ਬਾਰੇ ਮਾੜਾ ਜਿਹਾ ਗੂਗਲ ਤੇ ਪੜ੍ਹਿਆ, ਸਤਾਰ੍ਹਵੀਂ ਸੈਂਚੁਰੀ ਦਾ ਇਹਨੂੰ ਕਿਹਾ ਜਾਂਦਾ, ਮਾੜਾ ਮੋਟਾ ਇਹਨੂੰ ਰੈਨੋਵੇਟ ਕਰਤਾ। ਇੱਥੇ ਤੁਹਾਨੂੰ ਸੜਕਾਂ ਤੇ ਹਜੇ ਵੀ ਨਾ ਜਿਵੇਂ ਪੁਰਾਣੇ ਟੈਲੀਫੋਨ ਵਾਲੇ ਬੂਥ ਨਹੀਂ ਹੁੰਦੇ ਸੀ ਐਸ ਟੀ ਡੀ ਪੀ ਸੀ, ਉਵੇਂ ਦੇਖਣ ਨੂੰ ਮਿਲ ਜਾਣਗੇ। ਇਕੱਠ ਇਸ ਨਦੀ ਦੇ ਇਧਰਲੇ ਪਾਸੇ ਆ, ਉਵੇਂ ਦਾ ਇਕੱਠ ਉਹ ਪਰਲੇ ਪਾਸੇ ਵੀ ਆ, ਉਹ ਉੱਥੇ। ਬਸ ਇਹ ਹੁਣ ਆਪਣਾ ਆਖਰੀ ਝਾਕਾ ਬਾਕਾ ਸੀ ਇੱਥੋਂ ਦਾ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਜਦੋਂ ਤੁਹਾਨੂੰ ਪਤਾ ਲੱਗੂ ਮੈਂ ਕਿੱਥੇ ਚੱਲਿਆ ਤਾਂ ਤੁਸੀਂ ਹੈਰਾਨ ਹੋ ਜਾਓਗੇ। ਠੀਕ, ਦੁਪਹਿਰੇ ਡੇਢ ਵਜੇ ਆਪਦੇ ਹੋਸਟਲ ਚੋਂ ਆਪਾਂ ਬਾਹਰ ਨਿਕਲੇ ਆਏ। ਇੱਧਰਲੇ ਪਾਸੇ ਆਪਣੇ ਹੋਸਟਲ ਦਾ ਨਾਮ ਲਿਖਿਆ ਹੋਇਆ ਚਿਲਾ ਹੋਸਟਲ। ਤੇ ਇਹ ਸਿਟੀ ਦੇ ਵਿੱਚ ਮੈਂ ਤੁਹਾਨੂੰ ਫੇਰ ਦੁਬਾਰਾ ਦੱਸਦਾ, ਇਹਦਾ ਨਾਮ ਹੈਗਾ ISFAHAN ਤੇ ਬਹੁਤ ਵਧੀਆ ਤੇ ਬਹੁਤ ਹਿਸਟੋਰੀਕਲ ਜਿਹੀ ਸਿਟੀ ਆ। ਇੱਥੇ ਬਹੁਤ ਹੋਸਟਲ ਨੇ ਯਾਰ। ਤੁਸੀਂ ਦੇਖੋ ਵੀ ਹਜੇ ਆਪਾਂ ਹੋਸਟਲ ਚੋਂ ਬਾਹਰ ਨਿਕਲੇ ਆ। ਇੱਧਰਲੇ ਪਾਸੇ ਤੁਹਾਨੂੰ ਮਸੀਤਾਂ ਭਾਂਤ ਭਾਂਤ ਦੀਆਂ, ਇਹੋ ਜਿਹੀਆਂ ਮਸੀਤਾਂ ਜਿਹੜੀਆਂ ਕਿ ਵਰਲਡ ਹੈਰੀਟੇਜ ਸਾਈਟ ਨੇ, ਉਹ ਦੇਖਣ ਨੂੰ ਮਿਲ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਜੀ ਇਰਾਨ ਦੀ ਇੱਕ ਬਹੁਤ ਸੋਹਣੀ ਜਿਹੀ ਤੇ ਹਿਸਟੋਰੀਕਲ ਸਿਟੀ ISFAHAN। ਕੋਈ ਇਹਨੂੰ ISFAHAN ਕਹਿ ਜਾਂਦਾ ਤੇ ਕੋਈ ਇਹਨੂੰ ਇਸ਼ਫਾਨ ਕਹਿ ਜਾਂਦਾ। ਮਤਲਬ ਇਸ਼ਫਾਨ ਦਾ ਮਤਲਬ ਹੁੰਦਾ ਵੀ ਹਾਫ ਆਫ the world. ਜਿਹਨੇ ਇਹ ਸਿਟੀ ਘੁੰਮ ਲਈ, ਕਹਿੰਦੇ ਇੰਨੀ ਖੂਬਸੂਰਤ ਆ ਇਹ ਵੀ ਉਹਨੇ ਅੱਧੀ ਦੁਨੀਆਂ ਦੀ ਖੂਬਸੂਰਤੀ ਦੇਖ ਲਈ, ਹਨਾ। ਤੇ ਜੋ ਜੋ ਮਤਲਬ ਗੱਲਾਂ ਬਣੀਆਂ ਹੋਈਆਂ ਨੇ ਉਹਦੇ ਅਕੋਰਡਿੰਗ ਮੈਂ ਗੱਲ ਕਰ ਰਿਹਾ, ਜੋ ਮਤਲਬ ਇੱਥੋਂ ਦੇ ਲੋਕ ਕਹਿੰਦੇ ਨੇ ਵੀ ਇਸ ਨਾਮ ਦਾ ਮਤਲਬ ਇਹ ਹੁੰਦਾ, ਤੇ ਉਹਦੇ ਅਕੋਰਡਿੰਗ ਮੈਂ ਤੁਹਾਨੂੰ ਦੱਸ ਰਿਹਾ। ਨਹੀਂ ਤਾਂ ਸਵਿਟਜ਼ਰਲੈਂਡ ਵਰਗੀਆਂ ਜਿਹੜੀਆਂ ਥਾਵਾਂ ਨੇ ਉਹਨਾਂ ਦੀ ਖੂਬਸੂਰਤੀ ਤਾਂ ਕੋਈ ਰੀਸ ਹੀ ਨਹੀਂ ਹੈਗੀ। ਤੇ ਇੱਕ ਹਜ਼ਾਰ ਈਸਵੀ ਤੋਂ ਲੈ ਕੇ ਸੋਲ੍ਹਵੀਂ ਸੈਂਚੁਰੀ ਤੱਕ ਇਹ ਸ਼ਹਿਰ ISFAHAN ਦੁਨੀਆ ਦੇ ਸਭ ਤੋਂ ਵੱਡੇ ਸ਼ਹਿਰਾਂ ਦੇ ਵਿੱਚੋਂ ਇੱਕ ਸੀ। ਪਰ ਹੌਲੀ ਹੌਲੀ ਜੰਗਾਂ ਯੁੱਧਾਂ ਕਰਕੇ ਜਾਂ ਕ੍ਰਾਈਸਿਸ ਆਈ ਗਏ ਜਾਂ ਇਹਨਾਂ ਦੀ ਕਰੰਸੀ ਡਾਊਨ ਹੁੰਦੀ ਗਈ ਤੇ ਇਹ ਸ਼ਹਿਰ ਦਾ ਜਿਹੜਾ ਲੈਵਲ ਸੀ ਉਹ ਵੀ ਹੌਲੀ ਹੌਲੀ ਡਾਊਨ ਹੁੰਦਾ ਗਿਆ। ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ISFAHAN ਸ਼ਹਿਰ ਘੁਮਾਵਾਂਗੇ। ਜਿੰਨੀਆਂ ਵੀ ਇੱਥੇ ਸਾਈਟਾਂ ਬਣੀਆਂ ਹੋਈਆਂ ਨੇ, ਜਿੰਨਾ ਕੁਝ ਵੀ ਆਪਾਂ ਦੇਖ ਸਕਦੇ ਹੋ, ਸਾਰਾ ਕੁਝ ਇੱਕ ਵਲੌਗ ਦੇ ਵਿੱਚ ਦਿਖਾਵਾਂਗੇ। ਤੇ ਵਰਲਡ ਹੈਰੀਟੇਜ ਸਾਈਟਾਂ ਦਾ ਇਹਨੂੰ ਘਰ ਵੀ ਕਿਹਾ ਜਾਂਦਾ। ਬਹੁਤ ਪੁਰਾਣੇ ਪੁਰਾਣੇ ਇੱਥੇ ਘਰ ਨੇ, ਬਹੁਤ ਪੁਰਾਣੀਆਂ ਪੁਰਾਣੀਆਂ ਇੱਥੇ ਮਸੀਜਾਂ ਮਸਜਿਦਾਂ ਨੇ ਤੇ ਬਹੁਤ ਪੁਰਾਣੇ ਪੁਰਾਣੇ ਇੱਥੇ ਮਦਰਸੇ ਬਣੇ ਹੋਏ ਨੇ।
ਇਰਾਨ ਘੁੰਮ ਕੇ ਨਾ ਮੈਨੂੰ ਇੱਕ ਗੱਲ ਜ਼ਰੂਰ ਮੈਂ ਨੋਟਿਸ ਕੀਤੀ ਆ ਵੀ ਇੰਨੀ ਇਹਨਾਂ ਦੀ ਕਰੰਸੀ ਡਾਊਨ ਆ ਯਾਰ, ਵੀਹ ਵੀਹ ਲੱਖ ਦੇ ਇਹਨਾਂ ਕੋਲ ਨੋਟ ਨੇ, ਫਿਰ ਵੀ ਇਹਨਾਂ ਲੋਕਾਂ ਨੇ ਇੰਨਾ ਮੇਨਟੇਨ ਕਰਕੇ ਰੱਖਿਆ ਹੁੰਦਾ ਨਾ ਆਪਦਾ ਦੇਸ਼। ਸਫਾਈ ਦੇਖੋ ਤੁਸੀਂ, ਇਹ ਲੋਕ ਹਾਈਜੀਨ ਬਹੁਤ ਨੇ ਹਨਾ, ਖਾਣ ਪੀਣ ਦੀਆਂ ਚੀਜ਼ਾਂ ਹੋ ਗਈਆਂ, ਹੋਰ ਸਾਰਾ ਕੁਛ। ਤਾਂ ਜਿਵੇਂ ਇਹਦੇ ਆਹ ਮੈਗਨੇਟ ਨੇ ਨਾ ਯਾਰ, ਇੱਕੋ ਦਮ ਮੇਰੇ ਚੀਜ਼ ਯਾਦ ਆ ਗਈ ਤੇ ਐਵੇਂ ਦਾ ਮੈਗਨੇਟ ਮੈਂ ਲੈ ਕੇ ਜਾਣਾ ਮੇਰੇ ਕੋਲ ਇਹ, ਪਰ ਮੌਸਕ ਦੇ ਬਣੇ ਹੋਏ ਨੇ। ਚੱਲ ਗਾਹਾਂ। Hello, do you have a magnet uh, where written only Iran, like this, like this? Do you know English? Only Iran, no this, only only this. No? Okay, thank you. ਤੇ ਇਰਾਨ ਵਾਲਾ ਮੈਂ ਲੈ ਕੇ ਜਾਣਾ, ਇੱਕੋ ਦਮ ਮੇਰੇ ਯਾਦ ਆ ਗਿਆ, ਮੈਂ ਕਿਹਾ ਚੱਲ ਪੁੱਛ ਲਈਏ। ਮੈਂ ਗੱਲ ਕਰਦਾ ਸੀ ਵੀ ਇਹਨਾਂ ਲੋਕਾਂ ਨੇ ਸਾਫ਼ ਸਫਾਈ ਬਹੁਤ ਮੇਨਟੇਨ ਕੀਤੀ ਹੋਈ ਹੈ ਯਾਰ। ਇੱਥੇ ਆ ਕੇ ਤੁਸੀਂ ਤੁਹਾਨੂੰ ਇਹ ਲੱਗੂਗਾ ਬਈ ਆਪਾਂ ਕੋਈ ਬਾਹਲੇ ਤਕੜੇ ਮੁਲਕ 'ਚ ਆ ਗਏ, ਪਰ ਇਹਨਾਂ ਦੀ ਕਰੰਸੀ ਬਹੁਤ ਜ਼ਿਆਦਾ ਡਾਊਨ ਆ। ਇੱਥੇ ਵੀ ਪਏ ਨੇ ਮੈਗਨੇਟ, ਪਰ ਇਹਨਾਂ ਨੇ ਜਿੰਦਾ ਲਾ ਰੱਖਿਆ ਯਾਰ। ਉਹ ਪਿਆ ਇਰਾਨ ਵਾਲਾ ਮੈਗਨੇਟ, ਆਹ ਦੇਖੋ, ਇਹਨਾਂ ਨੇ ਬੰਦ ਕਰ ਰੱਖਿਆ। ਉਹ ਆਉਂਦੇ ਹੋਏ ਦੇਖਾਂਗੇ ਜੇ ਮਿਲ ਗਿਆ ਤਾਂ। ਇਰਾਨ ਦਾ ਝੰਡਾ ਬਣਾਇਆ ਹੋਇਆ ਉਹਦੇ ਉੱਤੇ। ਪਰ you know Hema Malini? ਹਾਂ, ਬਸੰਤੀ। Okay, thank you. Hema Malini, Basanti, Amitabh Bachchan, Salman Khan, Shahrukh Khan ਦੇ ਬਹੁਤ ਤਕੜੇ ਫੈਨ ਨੇ, ਪਰ ਇੱਥੋਂ ਦੇ ਲੋਕ ਨਾ ਮੇਰੀ ਵੇਸ਼ਭੂਸ਼ਾ ਦੇਖ ਕੇ ਮੈਨੂੰ ਪਛਾਣ ਲੈਂਦੇ ਨੇ, ਭਾਈ ਮੈਂ ਇੰਡੀਆ ਤੋਂ ਆਇਆ ਹੋਇਆ। ਉਹ ਮੈਨੂੰ ਇਹ ਨਹੀਂ ਪੁੱਛਦੇ ਵੀ ਤੂੰ ਕਿੱਥੋਂ ਆਇਆ। ਅਫਗਾਨਿਸਤਾਨ ਦੇ ਵਿੱਚ ਪੁੱਛਦੇ ਸੀ ਵੀ ਤੂੰ ਇੰਡੀਆ ਤੋਂ ਕਿ ਪਾਕਿਸਤਾਨ ਤੋਂ। ਇੱਥੇ ਆਲੇ ਦੁਆਲੇ ਦੇਖ ਕੇ ਐਂ ਲੱਗਦਾ ਜਿਵੇਂ ਆਪਾਂ ਬੁਖਾਰਾ ਨਹੀਂ ਘੁੰਮ ਰਹੇ ਸੀ, ਉਹੋ ਜਿਹੇ ਸ਼ਹਿਰ ਦੀ ਫੀਲਿੰਗ ਆ ਰਹੀ ਆ। ਪੁਰਾਣੇ ਪੁਰਾਣੇ ਜਿਹੇ ਡਸਟੀ ਡਸਟੀ ਰੰਗ ਜਿਹੇ ਲੱਗ ਰਹੇ ਨੇ। ਕੁਛ ਕੁ ਤਾਂ ਸੱਚੀ ਪੁਰਾਣੀਆਂ ਹੁੰਦੀਆਂ ਨੇ ਚੀਜ਼ਾਂ। ਬਾਕੀ ਇਹਨਾਂ ਲੋਕਾਂ ਨੂੰ ਕਿਹਾ ਜਾਂਦਾ ਵੀ ਜੇ ਤੁਸੀਂ ਕੋਈ ਦੁਕਾਨ ਪਾਉਣੀ ਹੈ ਜਾਂ ਆਪਦਾ ਘਰ ਪਾਉਣਾ ਭਾਈ, ਉਹ 'ਤੇ ਇਹੋ ਜਿਹਾ ਰੰਗ ਹੀ ਕਰਕੇ ਰੱਖਿਓ, ਫਿਰ ਸਾਰੀ ਸਿਟੀ ਬੈਲੈਂਸ ਜਿਹੀ ਲੱਗਦੀ ਆ। ਮਤਲਬ ਐਂਸ਼ੀਅੰਟ ਸਿਟੀ ਦੇਣ ਦੀ ਇਹਨੂੰ ਕੋਸ਼ਿਸ਼ ਕਰਦੇ ਨੇ। ਤੇ ਤੁਹਾਨੂੰ ਮੈਂ ਇੱਕ ਚੀਜ਼ ਦਿਖਾਵਾਂ, ਆਹ ਦੇਖੋ, ਦੋ ਚੀਜ਼ਾਂ ਆਹ ਲਿਖੀਆਂ ਹੋਈਆਂ ਨੇ, Historical bath of Safavi king. ਇਹ ਸਫਾਵੀ ਡਾਇਨੈਸਟੀ ਹੁੰਦੀ ਸੀ ਇਰਾਨ ਦੇ ਵਿੱਚ। ਤੇ ਉੱਪਰ ਜਿਹੜਾ ਹਿਸਟੋਰੀਕਲ ਹਾਊਸ ਆ, ਉਹ ਆਪਣੇ ਹੋਸਟਲ ਦੇ ਜਮਾਂ ਨੇੜੇ ਆ। ਉਹ ਜਦੋਂ ਆਪਾਂ ਮੁੜ ਕੇ ਆਵਾਂਗੇ ਨਾ, ਉਦੋਂ ਦੇਖ ਲਾਂਗੇ। ਤੇ ਇੱਧਰਲੇ ਪਾਸੇ ਉਹ ਸਾਹਮਣੇ ਥੋੜ੍ਹਾ ਜਿਹਾ ਪੰਜਾਹ ਮੀਟਰ ਜਾ ਕੇ ਖੱਬੇ ਮੁੜਾਂਗੇ ਤਾਂ ਆਪਣਾ ਹੋਸਟਲ ਬਣਿਆ ਹੋਇਆ। ਇਸ ਸ਼ਹਿਰ ਦੇ ਵਿੱਚ ਮਸ਼ਹਦ ਨਾਲੋਂ ਵੀ ਜ਼ਿਆਦਾ ਹੋਟਲ ਨੇ ਤੇ ਮਸ਼ਹਦ ਨਾਲੋਂ ਵੀ ਜ਼ਿਆਦਾ ਹੋਸਟਲ ਨੇ। ਤੁਹਾਨੂੰ ਇੱਥੇ ਰਹਿਣ ਕਰਨ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਪਰ ਦੁਨੀਆ ਇੱਥੇ ਘੁੰਮਣ ਬਹੁਤ ਘੱਟ ਆਉਂਦੀ, ਜਿਹੜੇ ਇੱਥੋਂ ਦੇ ਲੋਕਲ ਬੰਦੇ ਨੇ ਉਹੀ ਜ਼ਿਆਦਾ ਆਉਂਦੇ ਨੇ ਘੁੰਮਣ। ਮੈਂ ਹੁਣ ਤੱਕ ਪੂਰੇ ਸ਼ਹਿਰ ਦੇ ਵਿੱਚ ਜਾਂ ਆਪਣੇ ਹੋਸਟਲ ਦੇ ਵਿੱਚ ਕੋਈ ਬਾਹਰਲਾ ਟੂਰਿਸਟ ਬੰਦਾ ਨਹੀਂ ਦੇਖਿਆ, ਤੇ ਸਾਰੇ ਇੱਥੋਂ ਦੇ ਲੋਕਲ ਨੇ, ਇਰਾਨ ਵਾਲੇ, ਫੈਮਲੀਆਂ ਨਾਲ ਮਤਲਬ ਆਏ ਹੋਏ ਨੇ ਘੁੰਮਣ ਫਿਰਨ ਵਾਸਤੇ। ਇਹ ਆ ਗਿਆ ਜੀ ਗੇਟ। ਮੈਨੂੰ ਲੱਗਦਾ ਯਾਰ ਵੀ ਇਹ ਚੀਜ਼ਾਂ ਤਾਂ ਮੈਨੂੰ ਸ਼ਾਮ ਨੂੰ ਜਾਂ ਰਾਤ ਨੂੰ ਦੇਖਣੀਆਂ ਚਾਹੀਦੀਆਂ ਸੀ, ਪਰ ਇਹਦਾ ਇਹ ਵੀ ਪੰਗਾ ਵੀ ਰਾਤ ਨੂੰ ਇਹ ਬੰਦ ਨਾ ਹੋ ਜੇ। ਜਿਵੇਂ ਆਪਾਂ ਬੁਖਾਰਾ ਸ਼ਹਿਰ ਵੀ ਰਾਤ ਨੂੰ ਘੁੰਮਣ ਗਏ ਸੀ ਨਾ, ਤਾਂ ਜ਼ਿਆਦਾ ਵਧੀਆ ਲੱਗਿਆ ਆਪਾਂ ਨੂੰ। ਆਹ ਦੇਖੋ ਬਾਜ਼ਾਰ ਇੱਧਰ ਕਿੱਡਾ ਸੋਹਣਾ ਬਣਿਆ ਹੋਇਆ।
ਤੇ ਜਿਹੜੀ ਆਪਾਂ ਤੁਹਾਨੂੰ ਚੀਜ਼ ਦਿਖਾਉਣ ਲੈ ਕੇ ਆਏ ਆ ਜੀ, ਇਹਨੂੰ ਕਿਹਾ ਜਾਂਦਾ ਨਕਸ਼ੇ ਜਹਾਨ ਮੌਸਕ। ਤੇ ਕਹਿੰਦੇ ਦੁਨੀਆ ਦੀ ਸਭ ਤੋਂ ਵੱਡੀ ਮੌਸਕ ਦੇ ਵਿੱਚੋਂ ਇਹ ਇੱਕ ਆ ਜੀ। ਤੁਸੀਂ ਦੇਖੋ ਵੀ ਇੱਧਰਲੇ ਪਾਸੋਂ ਸ਼ੁਰੂ ਹੋ ਗਈ ਤੇ ਉਹ ਸਾਰਾ ਘੁੰਮ ਕੇ ਉਹ ਦੇਖੋ ਧੁਰ ਤੱਕ ਤੇ ਐਂਡ ਤੱਕ ਆ ਯਾਰ, ਜਿਵੇਂ ਕਿਸੇ ਰਾਜੇ ਦਾ ਕਿਲ੍ਹਾ ਬਣਿਆ ਹੁੰਦਾ ਐਵੇਂ ਦੀ ਮੌਸਕ ਆ ਇਹ। ਚੀਜ਼ਾਂ ਬਹੁਤ ਨੇ ਦੇਖਣ ਵਾਲੀਆਂ। ਤੇ ਆਹ ਦੇਖੋ ਤੁਸੀਂ, ਇਹ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਆਮ ਦੇਖਣ ਨੂੰ ਮਿਲ ਜਾਂਦੀਆਂ ਨੇ ਇੱਥੇ ਅਰਬ ਵਾਲੇ ਜਾਂ ਮੁਸਲਿਮ ਦੇਸ਼ਾਂ ਦੇ ਵਿੱਚ। ਠੀਕ ਆ, ਦੇਖੋ ਐਡੀ ਵੱਡੀ ਮੌਸਕ ਆ ਵੀ ਇਹਨੂੰ ਜੇ ਤੁਸੀਂ ਘੁੰਮਣਾ ਜਾਂ ਆਲੇ ਦੁਆਲੇ ਦਾ ਸਾਰਾ ਬਾਜ਼ਾਰ ਦੇਖਣਾ ਤਾਂ ਤੁਹਾਨੂੰ ਇਹ ਬੈਟਰੀ ਵਾਲੀਆਂ ਬੱਗੀਆਂ ਜਿਹਾ ਵੀ ਮਿਲ ਜਾਂਦੀਆਂ ਨੇ। ਬਾਕੀ ਇਹਦੇ ਅੰਦਰ ਆਉਣ ਦੀ ਕੋਈ ਟਿਕਟ ਹੈ ਨਹੀਂ। ਇਹ ਮੌਸਕ ਭਾਈ ਬਹੁਤ ਪੁਰਾਣੀ ਆ, ਇਹ ਪੰਦਰਾਂ ਸੌ ਅਠਾਨਵੇਂ ਈਸਵੀ ਦੇ ਵਿੱਚ ਸਟਾਰਟ ਕਰਤੀ ਸੀ ਬਣਾਉਣੀ, ਇਹ ਸੋਲਾਂ ਸੌ ਉਨੱਤੀ ਈਸਵੀ ਤੱਕ ਬਣ ਕੇ ਤਿਆਰ ਹੋ ਗਈ ਸੀ। ਯੂਨੈਸਕੋ ਵਰਲਡ ਹੈਰੀਟੇਜ ਸਾਈਟ ਆ ਇਹ, ਤੇ ਨੌ ਲੱਖ ਚੌਂਹਠ ਹਜ਼ਾਰ ਸਕੁਅਰ ਫੁੱਟ ਦੇ ਵਿੱਚ ਇਹ ਸਾਰੀ ਬਣੀ ਹੋਈ ਆ। ਬਹੁਤ ਵੱਡੀ ਆ ਯਾਰ। ਤੇ ਕਿਹਾ ਜਾਂਦਾ ਵੀ ਇਹਦਾ ਜਿਹੜਾ ਚੌੜਾਈ ਆ ਨਾ, ਜੇ ਆਪਾਂ ਇੱਧਰਲੇ ਪਾਸੇ ਤੋਂ ਇੱਧਰਲੇ ਪਾਸੇ ਨੂੰ ਦੇਖੀਏ ਤਾਂ ਇਹਦੀ ਚੌੜਾਈ ਕਿਹਾ ਜਾਂਦਾ ਇੱਕ ਸੌ ਸੱਠ ਮੀਟਰ, ਤੇ ਜੇ ਆਪਾਂ ਐਂ ਐਂ ਦੇਖੀਏ ਇੱਧਰਲੇ ਪਾਸਿਓਂ ਤੋਂ ਲੈ ਕੇ ਇੱਧਰਲੇ ਪਾਸੇ ਤੱਕ ਤਾਂ ਪੰਜ ਸੌ ਸੱਠ ਮੀਟਰ ਦੀ ਗੱਲ ਕਰਦੇ ਨੇ ਵੀ ਪੰਜ ਸੌ ਸੱਠ ਮੀਟਰ ਇਹ ਲੰਬੀ ਆ। ਹੁਣ ਤਾਂ ਇੱਥੇ ਨਮਾਜ਼ ਵਗੈਰਾ ਨਹੀਂ ਪੜ੍ਹਦੇ, ਪੁਰਾਣੇ ਟਾਈਮਾਂ ਦੇ ਵਿੱਚ ਨਮਾਜ਼ ਪੜ੍ਹਦੇ ਸੀ। ਹੁਣ ਤਾਂ ਇਹਨੂੰ ਹਿਸਟੋਰੀਕਲ ਸਾਈਟ ਬਣਾਤਾ ਤੇ ਯੂਨੈਸਕੋ ਵਰਲਡ ਹੈਰੀਟੇਜ ਸਾਈਟ ਆ। ਤੇ ਇਹਦੇ ਥੱਲੇ ਜਿੰਨੀਆਂ ਵੀ ਆ ਤੁਸੀਂ ਬਾਰੀਆਂ ਜਿਹੀਆਂ ਦੇਖ ਰਹੇ ਹੋ, ਇਹਨਾਂ ਦੇ ਵਿੱਚ ਦੁਕਾਨਾਂ ਲੱਗੀਆਂ ਹੋਈਆਂ ਨੇ। ਠੀਕ ਆ, ਆਹ ਮੇਨ ਪਾਰਟ ਆ ਗਿਆ, ਇਹਦੇ ਅੰਦਰ ਨਮਾਜ਼ ਪੜ੍ਹਨ ਵਾਸਤੇ ਕਮਰਾ ਬਣਾਇਆ ਹੁੰਦਾ ਹਨਾ। ਤੇ ਇੱਕ ਆਹ ਸੀ, ਇੱਥੇ ਵੀ ਨਮਾਜ਼ ਪੜ੍ਹਨ ਵਾਸਤੇ ਕਮਰਾ ਬਣਾਇਆ ਹੁੰਦਾ। ਤੇ ਬਾਕੀ ਸਾਰੀਆਂ ਜਿਹੜੀਆਂ ਥੱਲੇ ਛੋਟੀਆਂ ਛੋਟੀਆਂ ਤੁਸੀਂ ਦੇਖ ਰਹੇ ਹੋ ਬਾਰੀਆਂ ਜਿਹੀਆਂ, ਉੱਥੇ ਆਪਣਾ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਤੁਸੀਂ ਇੱਕ ਗੱਲ ਨੋਟ ਕੀਤੀ ਹੋਣੀ ਕਿ ਮੁਗਲ ਆਰਕੀਟੈਕਟ ਬਹੁਤ ਤਕੜਾ ਆਰਕੀਟੈਕਟ ਸੀ। ਵੈਸੇ ਤਾਂ ਮੈਂ ਪਹਿਲਾਂ ਵੀ ਇੱਕ ਵਾਰੀ ਵਲੌਗ ਦੇ ਵਿੱਚ ਗੱਲ ਕੀਤੀ ਸੀ ਵੀ ਜਿਹੜੇ ਮੁਸਲਿਮ ਧਰਮ ਨੂੰ ਬਿਲੋਂਗ ਕਰਨ ਵਾਲੇ ਬੰਦੇ ਹੁੰਦੇ ਨਾ, ਉਹ ਸਰਕਾਰੀ ਜੋਬਾਂ ਜੁਬਾਂ 'ਚ ਬਾਹਲਾ ਯਕੀਨ ਨਹੀਂ ਰੱਖਦੇ, ਉਹ ਆਪਦੇ ਹੱਥਾਂ ਦੇ ਕਾਰੀਗਰ ਹੁੰਦੇ ਨੇ। ਤੇ ਤੁਸੀਂ ਕਦੇ ਵੀ ਦੇਖਿਆ ਵੀ ਇੰਡੀਆ ਦੇ ਵਿੱਚ ਵੀ ਜਿਹੜੇ ਬਹੁਤ ਪੁਰਾਣੇ ਪੁਰਾਣੇ ਮੌਸਕ ਬਣੇ ਹੋਣਗੇ ਜਾਂ ਬਹੁਤ ਪੁਰਾਣੇ ਪੁਰਾਣੇ ਕਿਲ੍ਹੇ ਬਣੇ ਹੋਏ ਨੇ, ਤਾਂ ਉੱਥੇ ਮੁਗਲ ਆਰਕੀਟੈਕਟ ਦਾ ਪ੍ਰਭਾਵ ਜ਼ਰੂਰ ਪਿਆ ਹੁੰਦਾ। ਐਂ ਤਾਂ ਰਾਜਸਥਾਨ 'ਚ ਵੀ ਹੈਗੇ ਨੇ, ਤੇ ਰਾਜਸਥਾਨ 'ਚ ਬਹੁਤ ਵੱਡੇ ਵੱਡੇ ਕਿਲ੍ਹੇ ਬਣੇ ਹੋਏ ਨੇ, ਪਰ ਹਨਾ ਕਿਤੇ ਨਾ ਕਿਤੇ ਜੇ ਆਪਾਂ ਹੋਰ ਕਿਲ੍ਹਿਆਂ ਦੀ ਗੱਲ ਕਰੀਏ, ਮੁਸਲਿਮ ਕਿਲ੍ਹਿਆਂ ਦੀ, ਲਾਲ ਕਿਲ੍ਹੇ ਵਰਗੇ ਹੋ ਗਏ, ਕੁਤੁਬ ਮੀਨਾਰ ਹੋ ਗਿਆ, ਹੈਂ ਅਕਬਰ ਦਾ ਕਿਲ੍ਹਾ ਹੋ ਗਿਆ ਜਿਹੜਾ ਉੱਥੇ ਮੈਨੂੰ ਲੱਗਦਾ ਉੱਤਰ ਪ੍ਰਦੇਸ਼ 'ਚ ਬਣਿਆ ਹੋਇਆ, ਤਾਂ ਮੁਗਲ ਆਰਕੀਟੈਕਟ ਦੀ ਗੱਲਬਾਤ ਡਿਫਰੈਂਟ ਹੁੰਦੀ ਸੀ। ਆਹ ਦੇਖੋ ਇੱਧਰਲੇ ਪਾਸੇ ਭਾਈ ਪੁਰਾਣੇ ਟਾਈਮ ਦੀਆਂ ਬੱਗੀਆਂ ਵੀ ਖੜੀਆਂ ਨੇ, ਮੂਹਰੇ ਘੋੜੇ ਲਾਏ ਹੋਏ ਨੇ, ਪਿੱਛੇ ਬੱਗੀਆਂ ਨੇ। ਇਸ ਪੈਲਸ ਦੇ ਵਿੱਚ ਹੀ ਗੇੜਾ ਕਢਾਉਂਦੇ ਨੇ। ਜਮਾਂ ਉਦੈਪੁਰ ਦਾ ਪੈਲਸ ਨਹੀਂ ਹੈਗਾ ਜਿਹੜਾ ਰਾਜਸਥਾਨ ਵਾਲਾ, ਉਹਦੇ ਵਾਲਾ ਫੀਲ ਦਿੱਤਾ ਹੋਇਆ ਇਹਨੂੰ। ਆਹ ਦੇਖ, ਫਿਲਹਾਲ ਤਾਂ ਹੁਣ ਚਰਨ ਲੱਗ ਰਹੇ ਨੇ ਘੋੜੇ।
ਪੂਰਾ ਐਂਸ਼ੀਅੰਟ ਲੁੱਕ ਦਿੱਤੀ ਹੋਈ ਹੈ ਇਹਦੀ। ਆ ਟਿਕਟ ਟੁਕਟ ਕੋਈ ਨਹੀਂ ਲਈ, ਪਤਾ ਨਹੀਂ ਮੈਂ ਪਤਾ ਨਹੀਂ ਕਿਸੇ ਹੋਰ ਪਾਸਿਓਂ ਆ ਗਿਆ ਹੋਵਾਂ ਜਿੱਥੋਂ ਬਿਨਾਂ ਟਿਕਟ ਤੋਂ ਐਂਟਰੀ ਹੋ ਜਾਂਦੀ ਆ। ਮੈਥੋਂ ਨਾ ਕਿਸੇ ਨੇ ਟਿਕਟ ਮੰਗੀ ਆ, ਨਾ ਕੋਈ ਟਿਕਟ ਵਾਲਾ ਮੈਨੂੰ ਕਾਊਂਟਰ ਦਿਖਿਆ, ਮੈਂ ਸਿੱਧਾ ਤੁਰਿਆ ਆ। ਹਾਲਾਂਕਿ ਵਰਲਡ ਹੈਰੀਟੇਜ ਸਾਈਟ ਆ, ਇਹੋ ਜਿਹੀਆਂ ਸਾਈਟਾਂ ਨੂੰ ਦੇਖਣ ਵਾਸਤੇ ਟਿਕਟ ਜ਼ਰੂਰ ਲੱਗਦੀ ਹੁੰਦੀ ਆ। ਇਹਨਾਂ ਦੁਕਾਨਾਂ ਦੀ ਮੈਂ ਗੱਲ ਕਰਦਾ ਸੀ ਵੀ ਜਿਹੜੀ ਉਹ ਮਾਸਕ ਦੇ ਥੱਲੇ ਛੋਟੇ ਛੋਟੇ ਕਿਸੇ ਟਾਈਮ ਪੁਰਾਣੇ ਕਮਰੇ ਹੁੰਦੇ ਸੀ, ਉੱਥੇ ਇਹਨਾਂ ਨੂੰ ਦੁਕਾਨਾਂ ਪਾ ਕੇ ਦੇਤੀਆਂ ਤੇ ਕਿਰਾਇਆ ਭਾੜਾ ਇਹਨਾਂ ਕੋਲੋਂ ਲਈ ਜਾਂਦੇ ਹੋਣਗੇ। ਦੁਪਹਿਰ ਦਾ ਟਾਈਮ ਆ, ਠੰਡਾ ਠੰਡਾ ਜਿਹਾ ਮਾਹੌਲ ਆ, ਬਸ ਇਹ ਲਈ ਜਾਂਦੇ ਲੋਕ ਤੇ ਅੱਧੀਆਂ ਦੁਕਾਨਾਂ ਨੂੰ ਜਿੰਦੇ ਜੁੰਦੇ ਵੀ ਲੱਗੇ ਹੋਏ ਨੇ, ਕਿਉਂਕਿ ਮੌਸਮ ਹੀ ਇੱਥੇ ਐਵੇਂ ਦਾ, ਬਾਹਰ ਕਰੜੀ ਧੁੱਪ ਆ ਤੇ ਇਹ ਛਾਂ ਜਿਹੇ ਵਾਲਾ ਬਾਜ਼ਾਰ ਆ, ਇੱਥੇ ਧੱਕੇ ਨਾਲ ਹੀ ਨੀਂਦ ਜਿਹੀ ਵਾਲਾ ਮਾਹੌਲ ਬਣ ਜਾਂਦਾ। ਆਹ ਸਰਾਹੀਆਂ ਜਿਹੀਆਂ ਦੇਖੋ ਯਾਰ ਤੁਸੀਂ, ਜਿਹੜੀਆਂ ਆਪਾਂ ਅਲਾਦੀਨ ਵਰਗੇ ਨਾਟਕਾਂ ਦੇ ਵਿੱਚ ਜਾਂ ਅਰਬ ਕੰਟਰੀਆਂ ਦੇ ਜਿਹੜੇ ਨਾਟਕ ਇੰਡੀਆ ਦੇ ਵਿੱਚ ਚੱਲਦੇ ਹੁੰਦੇ ਸੀ। ਆਹ ਦੇਖੋ ਕਿੱਡੇ ਸੋਹਣੇ ਸੋਹਣੇ ਉਹ ਬਣਾਈਆਂ ਹੋਈਆਂ ਨੇ ਚੀਜ਼ਾਂ, ਹੈ ਨਾ। ਤਾਂ ਇਹ ਮੈਨੂੰ ਲੱਗਦਾ ਜਿਹੜੇ ਸ਼ਾਹੀ ਫੈਮਿਲੀ ਦੇ ਲੋਕ ਨੇ, ਹੈ ਨਾ। Hello hello, I'm fine, how are you? ਮੈਨੂੰ ਹੈਲੋ ਹੀ ਪੁੱਛਣ ਆਈਆਂ ਸੀ ਤੇ ਹਾਲ ਚਾਲ ਪੁੱਛਣ ਆਈਆਂ ਸੀ ਮੇਰਾ, ਪੁੱਛ ਕੇ ਮੁੜ ਗਈਆਂ। ਇਹਨਾਂ ਮੁਲਕਾਂ ਦੇ ਲੋਕਾਂ ਨੂੰ ਬਹੁਤ ਘੱਟ ਇੰਗਲਿਸ਼ ਆਉਂਦੀ ਆ, ਪਰ ਜਦੋਂ ਇਹਨਾਂ ਨੂੰ ਕਿਤੇ ਇੰਗਲਿਸ਼ ਬੋਲਣ ਦਾ ਮੌਕਾ ਮਿਲਦਾ ਜਾਂ ਟੂਰਿਸਟ ਨਾਲ ਬਹੁਤ ਕੋਸ਼ਿਸ਼ ਕਰਦੀਆਂ। Sorry,
ایرانی.
what is that? Speak again.
ایرانی بلد نیستی؟
Irani? You you know English? What she is asking?
Uh, do you speak Persian?
No, I'm from India.
Ah, uh, India.
<laughs> Oh, okay, thank you. Mm, Thank you, thank you so much. ਤੇ ਕੁਝ ਪੁੱਛਣ ਆਈ ਸੀ, ਇਰਾਨੀ ਇਰਾਨੀ ਕਰਦੀ ਸੀ, ਪਰਸ਼ੀਅਨ ਬੋਲ ਰਹੀ ਸੀ ਉਹ। ਜਿਹੜਾ ਆਪਾਂ ਨਕਸ਼ੇ ਜਹਾਨ ਦੇਖ ਕੇ ਆਏ ਆ ਨਾ, ਆਹ ਵਾਲਾ ਮੋਨੂਮੈਂਟ ਉਸੇ ਦਾ ਹੀ ਆ ਤੇ ਜਮਾਂ ਉਹਦੇ ਨੇੜੇ ਆਪਣਾ ਹੋਸਟਲ ਆ। ਹੋਸਟਲ ਪਤਾ ਨਹੀਂ ਕਿਵੇਂ ਮੇਰੀ ਕਿਸਮਤ ਚੰਗੀ ਆ, ਆਏ ਵਾਰੀ ਮੈਨੂੰ ਉੱਥੇ ਮਿਲ ਜਾਂਦਾ ਜਿੱਥੇ ਸਾਰੀਆਂ ਚੀਜ਼ਾਂ ਨੇੜੇ ਤੇੜੇ ਇੱਕ ਦੋ ਕਿਲੋਮੀਟਰ ਦੀ ਰੇਂਜ 'ਚ ਹੁੰਦੀਆਂ ਨੇ ਦੇਖਣ ਵਾਲੀਆਂ। ਤੁਸੀਂ ਵੀ ਕਦੇ ਹੋਸਟਲ ਹੋਟਲ ਲੈਣਾ ਨਾ ਤਾਂ ਹਮੇਸ਼ਾ ਸਿਟੀ ਸੈਂਟਰ ਦੇ ਨੇੜੇ ਤੇੜੇ ਲਓ, ਜਾਂ ਫਿਰ ਉੱਥੋਂ ਦੀ ਜਿਹੜੀ ਫੇਮਸ ਚੀਜ਼ ਆ ਤੁਸੀਂ ਦੇਖਣੀ ਦੇਖਣੀ ਆ ਉਹਦੇ ਨੇੜੇ ਤੇੜੇ ਲਓ। ਨਕਸ਼ੇ ਜਹਾਨ ਦੇ ਬਿਲਕੁਲ ਪਿਛਲੇ ਪਾਸੇ ਆਪਣਾ ਹੋਸਟਲ ਆ। ਨਕਸ਼ੇ ਜਹਾਨ ਦਾ ਮਤਲਬ ਆ ਜੀ ਪੂਰੇ ਵਰਲਡ ਦਾ ਮੈਪ, ਜਿਹੜੀ ਤੁਹਾਨੂੰ ਆਪਾਂ ਉਹ ਵਰਲਡ ਹੈਰੀਟੇਜ ਸਾਈਟ ਦਿਖਾ ਕੇ ਲੈ ਕੇ ਆਏ ਆ। ਆਹ ਸਾਹਮਣੇ, ਹੈਲੋ, ਆਹ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ ਨਾ ਆਹ ਵਾਲੀ ਜਗ੍ਹਾ, ਇਹ ਉਸੇ ਦਾ ਬੈਕਗਰਾਉਂਡ ਆ। ਪਹਿਲਾਂ ਮੈਂ ਇੱਥੇ ਗੇਟ ਪੁੱਛਣ ਲੱਗਿਆ ਸੀ, ਮੈਂ ਕਿਹਾ ਵੀ ਇਹਦਾ ਗੇਟ ਕਿੱਧਰਲੇ ਪਾਸੇ ਆ, ਤਾਂ ਉਹਦਾ ਪਿਛਲਾ ਪਾਸਾ ਇਹ, ਇੱਧਰਲੇ ਪਾਸੇ ਨੇ ਰਾਹ ਬੰਦ ਕੀਤਾ ਹੋਇਆ। ਇੱਧਰ ਸਾਹਮਣੇ ਬੋਰਡ ਲੱਗਿਆ ਹੋਇਆ ਨਿਜ਼ਾਮ ਉਲ ਇਸਲਾਮ ਹਿਸਟੋਰੀਕਲ ਹਾਊਸ, ਤੇ ਇਹਦੇ ਅੰਦਰ ਜਾਣ ਦੀ ਮੈਨੂੰ ਲੱਗਦਾ ਕੋਈ ਟਿਕਟ ਲੱਗਦੀ ਹੋਣੀ ਜਾਂ ਜਿਵੇਂ ਦਾ ਇਹ ਮਾਹੌਲ ਹੋਇਆ ਇਹੀ ਆ ਕਿ ਕੀ ਹਿਸਾਬ ਕਿਤਾਬ ਆ।
ਮੈਨੂੰ ਲੱਗਦਾ ਇਹਦੇ ਅੰਦਰ ਬਣਿਆ ਹੋਣਾ ਭਾਈ ਉਹਦਾ ਹਿਸਟੋਰੀਕਲ ਹਾਊਸ, ਆਪਾਂ ਦੇਖ ਕੇ ਆਉਣੇ ਆ। ਵੈਸੇ ਅੱਜ ਤੱਕ ਜਿੰਨੀਆਂ ਵੀ ਮੈਂ ਥਾਵਾਂ ਘੁੰਮ ਲਿਆ ਇਰਾਨ ਦੇ ਵਿੱਚ, ਮੈਨੂੰ ਲੱਗਦਾ ਇੱਕ ਅੱਧੀ ਥਾਂ 'ਤੇ ਆਪਾਂ ਟਿਕਟ ਲਈ ਹੋਣੀ, ਉਹ ਪਿੰਡ ਦੇਖਣ ਗਏ ਆ, ਉੱਥੇ ਟਿਕਟ ਲੈਣ ਗਏ ਸੀ, ਬਾਕੀ ਮੈਨੂੰ ਪਤਾ ਨਹੀਂ। Take a moment to enter the safe place. ਪੁੱਛੀਏ ਕਿਸੇ ਨੂੰ। ਇਹੀ ਆ ਯਾਰ ਉਹ ਹਿਸਟੋਰੀਕਲ ਹਾਊਸ। ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਵੀ ਟਿਕਟ ਲੈਣੀ ਹੈ? ਕਹਿੰਦਾ ਟਿਕਟ ਨਹੀਂ ਲੈਣੀ ਇਹਦੀ, ਇਹ ਸਾਡਾ ਹੋਟਲ ਆ, ਜੇ ਤੂੰ ਆ ਕੇ ਇਸ ਹੋਟਲ ਦੇ ਵਿੱਚ ਰਹਿਣਾ ਤਾਂ ਕੁਛ ਖਾਣਾ ਪੀਣਾ ਖਾ ਸਕਦਾ, ਨਹੀਂ ਅੰਦਰੋਂ ਆ ਕੇ ਤੇ ਉਹਨੂੰ ਦੇਖ ਕੇ ਵੀਡੀਓ ਬਣਾ ਕੇ ਵਾਪਸ ਵੀ ਜਾ ਸਕਦਾ। This is the historical house. What what is, do you know English? <laughs> Okay, so where can I see that? Uh, all is the historical. How old is this? How old year? Which year this house made?
The name?
Uh, name, year, year. nineteenth century, eighteenth century. This house was made. Uh, okay, uh, okay, I'll go see and. ਤੇ ਬਸ ਬੋਰਡ ਲੱਗਿਆ ਹੋਇਆ ਸੀ, ਮੈਂ ਦੇਖਣ ਆ ਗਿਆ ਯਾਰ। ਤੇ ਹੋਰ ਤਾਂ ਗੱਲਾਂ ਬਾਤਾਂ ਸਾਰੀਆਂ ਉਵੇਂ ਹੀ ਨੇ। ਹੁਣ ਉਹ ਪਿੱਛੇ ਤੱਕ ਜਾ ਕੇ ਦੇਖ ਲੈਂਦੇ। ਇਸ ਹਾਊਸ ਦੀ ਹੀ ਗੱਲ ਕਰਦੇ ਸੀ। ਹੁਣ ਅੰਦਰ ਕਿਸੇ ਦੇ ਘਰ ਬਣੇ ਹੋਏ ਨੇ ਜਾਂ ਯਾਰ ਕੀ ਹਿਸਾਬ ਕਿਤਾਬ ਆ, ਕੋਈ ਪਤਾ ਨਹੀਂ। ਆਹ ਦੇਖੋ, ਇੱਥੋਂ ਅੰਡਰਗਰਾਊਂਡ ਵੀ ਜਾਂਦਾ। ਇਹ ਮੈਨੂੰ ਲੱਗਦਾ ਆਪਾਂ ਥੋੜ੍ਹਾ ਜਿਹਾ ਗਲਤ ਆ ਗਏ ਯਾਰ, ਇਹ ਹੋਟਲ 'ਚ ਆ ਗਏ ਆਪਾਂ ਕਿਸੇ ਦੇ। ਹੈ ਤਾਂ ਇਹ ਹਿਸਟੋਰੀਕਲ ਹਾਊਸ ਆ, ਪਰ ਉਹਨਾਂ ਨੇ ਇਹ ਹੋਟਲ ਵਾਂਗੂ ਬਣਾਇਆ ਹੋਇਆ, ਠੀਕ ਆ। ਅੱਜ ਦੀ ਡੇਟ ਦੇ ਵਿੱਚ ਇਸ ਹਿਸਟੋਰੀਕਲ ਹਾਊਸ ਦੇ ਵਿੱਚ ਲੋਕ ਰਹਿੰਦੇ ਨੇ, ਕੈਫੇ ਬਣਿਆ ਹੋਇਆ, ਖਾਂਦੇ ਪੀਂਦੇ ਨੇ, ਇੰਜੋਏ ਕਰਕੇ ਆਪਦਾ ਚਲੇ ਜਾਂਦੇ ਨੇ। ਤੇ ਇਹਦੇ ਬਾਰੇ ਮਾੜਾ ਜਿਹਾ ਗੂਗਲ 'ਤੇ ਪੜ੍ਹਿਆ, ਸਤਾਰ੍ਹਵੀਂ ਸੈਂਚੁਰੀ ਦਾ ਇਹਨੂੰ ਕਿਹਾ ਜਾਂਦਾ, ਮਾੜਾ ਮੋਟਾ ਇਹਨੂੰ ਰੈਨੋਵੇਟ ਕਰਤਾ। ਹੈਲੋ, ਐ ਆ ਮਾਹੌਲ ਆ। ਇੱਧਰਲੇ ਪਾਸੇ ਰਿਸੈਪਸ਼ਨ ਬਣਿਆ ਹੋਇਆ ਆਹ ਵਾਲਾ, ਠੀਕ ਆ। ਤੇ ਇੱਥੋਂ ਤੁਸੀਂ ਆਪਦਾ ਕਮਰਾ ਕੁਮਰਾ ਬੁੱਕ ਕਰਾ ਕੇ ਰਹਿ ਸਕਦੇ ਹੋ। ਜਿਹੜਾ ਤੁਹਾਨੂੰ ਇਹ ਘਰ ਦਿਖਾਉਣ ਲੈ ਕੇ ਆਇਆ ਮੈਂ, ਇਹ ਅਸਲ ਦੇ ਵਿੱਚ ਆਪਾਂ ਗਲਤ ਆ ਗਏ। ਅਸਲ ਦੇ ਵਿੱਚ ਇਹਦਾ ਬੋਰਡ ਲੱਗਿਆ ਹੋਇਆ ਸੀ, ਆਹ ਦੇਖੋ, ਨਿਜ਼ਾਮ ਉਲ ਇਸਲਾਮ ਹਿਸਟੋਰੀਕਲ ਹਾਊਸ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾ ਕੇ ਹਟਿਆ। ਮੈਂ ਕਿਹਾ ਵੀ ਕੋਈ ਐਵੇਂ ਦੀ ਸਾਈਟ ਹੋਊਗੀ ਦੇਖਣ ਵਾਲੀ ਹਿਸਟੋਰੀਕਲ। ਉਹ ਅਸਲ ਦੇ ਵਿੱਚ ਕਿਸੇ ਨੇ ਆਪਦੇ ਪੁਰਾਣੇ ਘਰ ਦੇ ਵਿੱਚ ਹੋਟਲ ਬਣਾ ਲਿਆ ਤੇ ਉੱਥੇ ਲੋਕ ਰਹਿੰਦੇ ਨੇ ਬਸ। ਆਪ ਦੀ ਇਹਨਾਂ ਦੀ ਪਤਾ ਨਹੀਂ ਕਿੰਨੇ ਸਾਲਾਂ ਤੋਂ ਜੰਗ ਚੱਲ ਰਹੀ ਆ। ਆਪਣਾ ਤਾਂ ਇਹ ਤਾਜ਼ਾ ਤਾਜ਼ਾ ਮੁੱਦਾ ਪੂਰੀ ਦੁਨੀਆ ਦੇ ਵਿੱਚ ਫੈਲ ਵੀ ਗਿਆ। ਅਸਲ ਦੇ ਵਿੱਚ ਨਿਊਜ਼ ਨੇ, ਮੀਡੀਆ ਨੇ ਬਾਹਲਾ ਗੰਦ ਪਾਤਾ, ਬਾਹਲਾ ਫੈਲਾਤਾ ਉਹਨਾਂ ਨੇ। ਐਡੀਆਂ ਗੱਲਾਂ ਹੋਈਆਂ ਵੀ ਨਹੀਂ ਜਿੰਨੀਆਂ ਉਹਨਾਂ ਨੇ ਲੋਕਾਂ ਨੂੰ ਸ਼ੋਅ ਕਰਾਤੀਆਂ। ਤੇ ਲੋਕ ਜਦੋਂ ਮੇਰੇ ਕੋਲ ਆਉਂਦੇ ਨੇ, ਮੈਨੂੰ ਮੋਬਾਈਲ ਕੱਢ ਕੇ ਜਿਹੜੇ ਨਕਲੀਆਂ ਜਾਂ ਪੁਰਾਣੀਆਂ ਕੋਈ ਵੀਡੀਓ ਨੇ ਜਾਂ ਪਤਾ ਨਹੀਂ ਕਿੱਥੇ ਕਿੱਥੇ ਬੰਬ ਡਿੱਗੇ ਹੋਣੇ ਪੂਰੀ ਦੁਨੀਆ 'ਚ। Sorry, my Nabi means
Yes.
okay okay okay
حالا حرف بزن.
ਹੈ, ਓ thank you.
حرف بزن.
ਤੇ ਮੈਂ ਕਹਿੰਦਾ ਸੀ ਵੀ ਜਿਹੜੇ ਨਿਊਜ਼ ਦੇ ਉੱਤੇ ਜਾਂ ਖਬਰਾਂ ਦੇ ਵਿੱਚ ਚੀਜ਼ਾਂ ਦਿਖਾਈਆਂ ਹੋਈਆਂ ਨੇ, ਉਹ ਮੈਨੂੰ ਕੱਢ ਕੇ ਦਿਖਾਉਣ ਲੱਗ ਜਾਂਦੇ ਨੇ। ਉਹ ਬੰਬ ਕਿਤੇ ਸੱਤ ਸਮੁੰਦਰੋਂ ਪਾਰ ਡਿੱਗਿਆ ਹੁੰਦਾ ਤੇ ਉਹਦੇ ਲਿਖ ਦਿੰਦੇ ਨੇ, ਭਾਈ ਇਹ ਇੰਡੀਆ ਦੇ ਇਸ ਸ਼ਹਿਰ 'ਚ ਡਿੱਗ ਪਿਆ, ਇਹ ਪਾਕਿਸਤਾਨ ਦੇ ਇਸ ਸ਼ਹਿਰ 'ਚ ਡਿੱਗ ਪਿਆ। ਹਾਲਾਂਕਿ ਇਹਨਾਂ ਦੀਆਂ ਖਬਰਾਂ ਸੱਚੀਆਂ ਹੁੰਦੀਆਂ ਨੇ, ਉਹਨਾਂ ਨੂੰ ਇਹ ਬੋਦਰ ਨਹੀਂ ਕਰਦੇ। ਜਿਹੜੀਆਂ ਆਪਣੀਆਂ ਝੂਠੀਆਂ ਮਿੱਠੀਆਂ ਖਬਰਾਂ ਜੀਆਂ ਆ ਗਈਆਂ ਨਿਊਜ਼ ਦੇ ਵਿੱਚ, ਉਹ ਪੂਰੀ ਦੁਨੀਆ ਦੇ ਵਿੱਚ ਚੱਲ ਗਈਆਂ। ਤੇ ਆਹ ਸਾਹਮਣੇ ਗਲੀ ਜਾ ਰਹੀ ਆ, ਉੱਪਰ ਲਿਖਿਆ ਹੋਇਆ ਚਿੱਲਾ ਕੈਫੇ। ਅਸਲ ਦੇ ਵਿੱਚ ਨਾ ਇੱਥੇ ਤੁਸੀਂ ਹੋਟਲ ਦੇ ਵਿੱਚ ਤੁਹਾਨੂੰ ਵਾਈਫਾਈ ਤਾਂ ਮਿਲ ਜੂਗਾ, ਪਰ ਉਹ ਸਿਰਫ ਬਰਾਊਜ਼ਿੰਗ ਸਪੀਡ ਹੁੰਦੀ ਆ, ਮਤਲਬ ਤੁਸੀਂ ਉਹਦੇ ਨਾਲ ਇੰਟਰਨੈਟ ਚਲਾ ਸਕਦੇ ਹੋ, ਵੀਡੀਓ ਅਪਲੋਡ ਨਹੀਂ ਕਰ ਸਕਦੇ। ਪਰ ਇਸ ਹੋਸਟਲ ਦੇ ਵਿੱਚ ਤੇ ਇੱਕ ਜਿਹੜਾ ਆਪਾਂ ਤਹਿਰਾਨ ਦੇ ਵਿੱਚ ਹੈਰੀਟੇਜ ਹੋਸਟਲ ਦੇ ਵਿੱਚ ਰੁਕੇ ਸੀ, ਉੱਥੇ ਯਾਰ ਐਡੀ ਘੈਂਟ ਸਪੀਡ ਆ ਨਾ ਵਾਈਫਾਈ ਦੀ, ਮਿੰਟੋ ਮਿੰਟ ਵੀਡੀਓ ਅਪਲੋਡ ਹੋ ਜਾਂਦੀ ਆ। ਤੇ ਆਪਣਾ ਹੋਸਟਲ ਵੀ ਕਿਸੇ ਤੋਂ ਘੱਟ ਨਹੀਂ ਭਾਈ, ਬਹੁਤ ਸੋਹਣਾ ਬਣਿਆ ਹੋਇਆ। ਤੇ ਹੁਣ ਇੱਥੇ ਮਾੜਾ ਜਿਹਾ ਬਹਿੰਦੇ ਆ, ਕੋਈ ਕੌਫੀ ਕੂਫੀ ਪੀਂਦੇ ਆ। ਆਹ ਸਾਰਾ ਹੋਸਟਲ ਆ ਦੇਖੋ, ਆਪਣੇ ਵਾਲਾ ਡੋਰਮੈਟਰੀ ਇੱਥੇ ਆ, ਅੰਦਰੋਂ ਮੈਂ ਦਿਖਾ ਨਹੀਂ ਸਕਦਾ, ਲੋਕ ਸੁੱਤੇ ਪਏ ਹੁੰਦੇ ਨੇ। ਇੱਧਰ ਕਮਰੇ ਬਣੇ ਹੋਏ ਨੇ, ਉੱਪਰ ਕਮਰੇ ਬਣੇ ਹੋਏ ਨੇ। ਤੇ ਸਾਰਾ ਦਸ ਡਾਲਰ ਦੇ ਵਿੱਚ ਆਪਾਂ ਨੂੰ ਇੱਥੇ ਇੱਕ ਰਾਤ ਦਾ ਮਿਲ ਗਿਆ। ਪਹਿਲਾਂ ਮੈਂ ਇੱਕ ਰਾਤ ਵਾਸਤੇ ਰਹਿਣਾ ਸੀ, ਪਰ ਫਿਰ ਮੈਂ ਦੋ ਵਾਸਤੇ ਲੈ ਲਿਆ। ਮੈਂ ਕਿਹਾ ਆਰਾਮ ਕਰਦੇ ਥੋੜ੍ਹਾ ਜਿਹਾ, ਆਰਾਮ ਨਾਲ ਚੀਜ਼ਾਂ ਦੇਖ ਕੇ ਫਿਰ ਜਾਵਾਂਗੇ, ਕਾਹਲੀ ਕਾਹਲੀ 'ਚ ਨਹੀਂ ਜਾਂਦੇ। ਇੱਥੇ ਕੈਫੀਟੇਰੀਆ ਬਣਿਆ ਹੋਇਆ ਤੇ ਬਾਈ ਕੋਲੋਂ ਆਪਾਂ, bro, the same milk chocolate shake, okay?
Um, uh, the power is out.
Power is out.
Yeah.
So can you made that uh, pasta uh, without power?
Yeah.
Yeah, please do that and make some spicy. Okay. ਠੀਕ ਹੈ ਬਾਈ। ਬਾਈ ਹੋਰਾਂ ਨੇ ਕੱਲ ਪਾਸਤਾ ਬਣਾਇਆ ਸੀ ਤੇ ਉਹ ਇਹਨਾਂ ਕੋਲ ਮੈਨੂੰ ਖਾਣ ਨੂੰ ਮਿਲ ਗਿਆ। ਹੁਣ ਮਾੜਾ ਜਿਹਾ ਮੈਂ ਆਪਦੇ ਕਮਰੇ 'ਚ ਜਾਂਦਾ ਜਾਂ ਫਿਰ ਇੱਥੇ ਕਿਤੇ ਬਹਿ ਕੇ ਵੇਟ ਕਰਦੇ ਹਾਂ। ਲਓ ਜੀ, ਸ਼ਾਮ ਨੂੰ ਸਾਢੇ ਕੁ ਪੰਜ ਵਜੇ ਦੁਬਾਰੇ ਨਿਕਲਿਆ ਬਾਹਰ ਤੇ ਤੁਸੀਂ ਆਹ ਕੰਧ ਨੂੰ ਬਲ ਪਿਆ ਦੇਖੋ ਯਾਰ, ਹਨਾ, ਆਹ ਥਾਂ ਦੇ ਉੱਤੋਂ। ਨਹੀਂ ਆਪਣੀ ਮਾੜੀ ਜਿਹੀ ਕੰਧ ਟੇਢੀ ਹੋ ਜੇ, ਆਪਾਂ ਨੂੰ ਹੁੰਦਾ ਵੀ ਕੰਧ ਡਿੱਗ ਨਾ ਜਾਵੇ। ਇਹ ਸਾਰੀ ਕੰਧ ਹੀ ਵਿੰਗੀ ਆ ਤੇ ਐਂ ਖੜੀ ਆ ਇਹ। ਉੱਪਰ ਇੱਟਾਂ ਜੇ ਨਵੀਆਂ ਰੱਖਤੀਆਂ, ਬਾਕੀ ਸਾਰਾ ਆਹ ਗਾਰੇ ਨਾਲ ਲਿਪਿਆ ਹੋਇਆ। ਕੋਈ ਪੁਰਾਣੀ ਇਮਾਰਤ ਆ ਇਹ। ਹੁਣ ਸਾਰਿਆਂ ਤੋਂ ਪਹਿਲਾਂ ਆਪਾਂ ਮੈਗਨੇਟ ਲੈ ਲਈਏ, ਮੁੜ ਕੇ ਭੁੱਲ ਜਾਂਗੇ। ਉਸ ਤੋਂ ਬਾਅਦ ਫਿਰ ਇੱਕ ਥਾਂ ਮੈਂ ਲੋਕੇਸ਼ਨ ਮਾਰਕ ਕੀਤੀ ਹੋਈ ਆ, ਫਿਰ ਤੁਹਾਨੂੰ ਉਹ ਦਿਖਾ ਕੇ ਲੈ ਕੇ ਆਉਣੇ ਆਪਾਂ। ਸ਼ਾਮ ਨੂੰ ਸਾਢੇ ਕੁ ਪੰਜ ਵਜੇ ਦਾ ਮਾਹੌਲ ਆ। ਹੈਲੋ, ਇੰਡੀਆ ਹੈ? ਓ thank you. ਤੇ ਜਰਾਬਾਂ ਵੇਚਣ ਵਾਲਾ ਸੀ ਬਾਈ। ਲੋੜ ਤਾਂ ਮੈਨੂੰ ਹੈਗੀ ਆ ਜਰਾਬਾਂ ਦੀ, ਪਰ ਹੁਣ ਕਿੱਥੇ ਪਾ ਕੇ ਜਾਣੀਆਂ ਨੇ? ਇੱਕ ਜੋੜਾ ਮੇਰਾ ਖੋ ਗਿਆ। ਆਹ ਦੁਕਾਨ ਤੇ ਆਇਆ ਸੀ ਮੈਂ ਸਵੇਰੇ ਦੇਖਣ ਵੀ ਇੱਥੋਂ ਆਪਾਂ ਨੂੰ ਕੋਈ ਇਰਾਨ ਦਾ ਮਿਲ ਜੇ। ਜਿਵੇਂ ਇੱਕ ਆਹ ਪਿਆ ਸੋਹਣਾ ਇਹ ਵੀ, ਇੱਕ ਆਹ ਪਿਆ ਤੇ ਇੱਕ ਉਹਨਾਂ ਦਾ ਝੰਡਾ ਆਹ ਪਿਆ। ਤੇ ਬਾਕੀ ਇੱਥੋਂ ਜਿਹੜੀ ਲੋਕਲ ਸਿਟੀ ਹੈ ISFAHAN, ਉਹਦੇ ਨੇ। ਆਹ ਪੁੱਛ ਕੇ ਦੇਖੀਏ ਮਾੜਾ ਜਿਹਾ ਬਾਈ ਨੂੰ।
How much for this?
In one hundred.
one hundred toman. Uh, <coughs> Do you have any
صد تومن میشه، صد تومن میشه one hundred.
uh, do you have any other option in this magnet?
یا Magnet ها.
Any other options more?
از این چیزای دیگه.
In I need Iran, Iran.
ها، ایران.
Yes.
نه، badge داریم، badge اینا هست، badge ها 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 اینا داریم.
Oh no, for the fridge, a refrigerator, this kind of.
ها، برای روی رقص مثلا.
ਆ ਇਧਰਲੇ ਪਾਸੇ ਅੰਕਲ ਨੇ ਲਿਫਾਫਾ ਕੱਢ ਲਿਆ ਤੇ ਹੋ ਸਕਦਾ ਵੀ ਕੋਈ ਨਵੀਂ ਆਈਟਮ ਆਪਾਂ ਨੂੰ ਦੇਖਣ ਨੂੰ ਮਿਲ ਜੇ। ਯਾਰ, ਇਹਦੇ ਨਾਲ ਦਾ ਮੈਂ ਇੱਕ ਲੈ ਲਿਆ ਤੇ ਪੰਜਾਹ ਰੁਪਈਆਂ ਦਾ ਇੰਡੀਆ ਦੇ ਹਿਸਾਬ ਨਾਲ। ਪਰ ਜਿੱਥੇ ਹੁਣ ਆਪਾਂ ਘੁੰਮਣ ਚੱਲੇ ਆ, ਜਿਹੜੇ ਪੁਲ ਵਾਲੇ ਪਾਸੇ ਨੂੰ, ਉੱਥੇ ਵੀ ਦੁਕਾਨਾਂ ਹੋ ਸਕਦੀਆਂ ਨੇ, ਉੱਥੇ ਆਪਾਂ ਹੋਰ ਟਰਾਈ ਕਰਾਂਗੇ। ਇੱਥੇ ਤੁਹਾਨੂੰ ਸੜਕਾਂ ਤੇ ਹਜੇ ਵੀ ਨਾ ਜਿਵੇਂ ਪੁਰਾਣੇ ਟੈਲੀਫੋਨ ਵਾਲੇ ਬੂਥ ਨਹੀਂ ਹੁੰਦੇ ਸੀ, S T D P C O, ਉਵੇਂ ਦੇਖਣ ਨੂੰ ਮਿਲ ਜਾਣਗੇ। ਪੁਲਿਸ ਨੂੰ ਫੋਨ ਕਰਨਾ, ਐਂਬੂਲੈਂਸ ਨੂੰ ਫੋਨ ਕਰਨਾ ਤੇ ਫਾਇਰ ਵਾਸਤੇ ਫੋਨ ਕਰਨਾ, ਤਾਂ ਐਵੇਂ ਦੇ ਬੂਥ ਲੱਗੇ ਹੋਏ ਨੇ ਅੱਜ ਵੀ। ਇਹਨਾਂ ਦੇ ਸਿੱਕਾ ਪਾਓ, ਕੁਆਇਨ ਪਾਓ ਤੇ ਤੁਸੀਂ ਫੋਨ ਕਰ ਸਕਦੇ ਹੋ ਜਿਹਨੂੰ ਵੀ ਕਰਨਾ ਚਾਹੁੰਦੇ ਹੋ। ਉਹ ਸਾਹਮਣੇ ਕਿਸ ਦਾ ਬੁੱਤ ਲੱਗਿਆ ਹੋਇਆ ਵਿਚਾਲੇ। ਪਾ ਫਾਰਸੀ ਦੇ ਕਵੀ ਬਹੁਤ ਮਸ਼ਹੂਰ ਹੋਏ ਨੇ ਤੇ ਮੇਨ ਤਾਂ ਇਹਨਾਂ ਦੀ ਜਿਹੜੀ ਭਾਸ਼ਾ ਨਾ, ਉਹਨੂੰ ਲੋਕ ਬਹੁਤ ਪਸੰਦ ਕਰਦੇ ਨੇ ਫਾਰਸੀ ਨੂੰ। ਜਿਵੇਂ ਭਾਈ ਨੰਦ ਲਾਲ ਜੀ ਦੇ ਸ਼ਬਦ ਹੋ ਗਏ, ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮਾ ਲਿਖਿਆ ਸੀ ਫਾਰਸੀ ਦੇ ਵਿੱਚ। ਤਾਂ ਬਾਹਰਲੇ ਦੇਸ਼ਾਂ ਦੇ ਵਿੱਚੋਂ ਲੋਕ, ਚਾਈਨਾ ਵਾਲੇ ਪਾਸਿਓਂ ਜਾਂ ਹੋਰ ਦੇਸ਼ਾਂ ਦੇ ਲੋਕ ਇਰਾਨ ਆਉਂਦੇ ਨੇ ਫਾਰਸੀ ਨੂੰ ਪੜ੍ਹਨ ਵਾਸਤੇ ਤੇ ਫਾਰਸੀ ਦਾ ਮਤਲਬ ਗਿਆਨ ਲੈਣ ਵਾਸਤੇ ਵੀ ਕਿਵੇਂ ਦੀ ਭਾਸ਼ਾ। ਤਾਂ ਫਾਰਸੀ ਨੂੰ ਬਹੁਤ ਮਨਪਸੰਦ ਭਾਸ਼ਾ ਮੰਨਿਆ ਜਾਂਦਾ। ਆਪਾਂ ਵੀ ਚਾਹੇ ਕਿਸੇ ਨੂੰ ਟੌਂਟ ਮਾਰਨ ਵਾਸਤੇ ਪੰਜਾਬੀ 'ਚ ਕਹਿ ਦਿੰਦੇ ਵੀ ਤੈਨੂੰ ਸਮਝ ਨਹੀਂ ਆਉਂਦੀ, ਅਸੀਂ ਫਾਰਸੀ ਬੋਲਦੇ ਹਾਂ, ਪਰ ਫਾਰਸੀ ਇੱਕ ਬਹੁਤ ਪਾਪੂਲਰ ਭਾਸ਼ਾ। ਅਸਲ ਅਸਲ ਦੇ ਵਿੱਚ ਆਪਾਂ ਨੂੰ ਐਂ ਲੱਗਦਾ ਵੀ ਜਿਹਦੀ ਆਪਾਂ ਨੂੰ ਸਮਝ ਨਹੀਂ ਆਉਂਦੀ, ਮੁਸਲਮਾਨ ਦੇਸ਼ ਨੇ, ਉਹ ਸਾਰੇ ਜ਼ਿਆਦਾਤਰ ਆਪਾਂ ਨੂੰ ਇਹੀ ਲੱਗਦਾ ਵੀ ਅਰਬੀ ਭਾਸ਼ਾ ਬੋਲਦੇ ਨੇ, ਪਰ ਨਹੀਂ, ਸਾਰੇ ਅਰਬੀ ਭਾਸ਼ਾ ਬੋਲਦੇ ਨੇ ਸਾਊਦੀ ਅਰਬ ਵਾਲੇ ਤੇ ਆਪਣੇ ਪਾਕਿਸਤਾਨ ਵਾਲੇ ਬੋਲ ਦਿੰਦੇ ਨੇ ਉਰਦੂ, ਇਰਾਨ ਵਾਲੇ ਬੋਲਦੇ ਨੇ ਫਾਰਸੀ, ਪਰਸ਼ੀਅਨ ਜਿਹਨੂੰ ਕਿਹਾ ਜਾਂਦਾ। ਇੱਥੇ ਨਾ ਥਾਂ ਥਾਂ ਤੇ ਬਹੁਤ ਸੋਹਣੇ ਸੋਹਣੇ ਪਾਰਕ ਤੇ ਬਹੁਤ ਸੋਹਣੇ ਸੋਹਣੇ ਮੋਨੂਮੈਂਟ ਬਣੇ ਹੋਏ ਨੇ। ਸਾਹਮਣੇ ਇੱਕ ਇੱਥੇ ਵੀ ਪੈਲਸ ਬਣਿਆ ਹੋਇਆ ਤੇ ਜਦੋਂ ਗੂਗਲ ਤੇ ਦੇਖਦੇ ਆ ਨਾ, ਕਹਿੰਦੇ ਵੀ ਇਹ ਸੋਲਾਂ ਸੌ ਉਣਹੱਤਰ ਦੇ ਵਿੱਚ ਬਣਿਆ ਸੀ ਆਹ ਵਾਲਾ ਪੈਲਸ। ਤਾਂ ਮਤਲਬ ਇਹੋ ਜਿਹੇ ਪੈਲਸ ਇੱਥੇ ਬਹੁਤ ਜ਼ਿਆਦੇ ਨੇ। ਤਾਂ ਇਹਨਾਂ ਦੀ ਕੋਈ ਟਿਕਟ ਲੱਗਦੀ ਆ ਨਾ ਕੁਝ ਹੋਰ, ਬਸ ਉਹੀ ਲੋਕਾਂ ਦੇ, ਆਮ ਲੋਕਾਂ ਦੇ ਦੇਖਣ ਵਾਸਤੇ ਚੀਜ਼ਾਂ ਛੱਡੀਆਂ ਹੋਈਆਂ ਨੇ। ਬਾਕੀ ਹਰੇਕ ਦੇਸ਼ ਦੀਆਂ ਚੰਗੀਆਂ ਮਾੜੀਆਂ ਗੱਲਾਂ ਹੁੰਦੀਆਂ ਨੇ। ਇਰਾਨ ਦੇ ਵਿੱਚ ਵੀ ਲੁੱਟ ਖਸੁੱਟ ਹੈਗੀ ਆ, ਫੋਨ ਫੋਨ ਤੁਹਾਡੇ ਖੋਹ ਲੈਂਦੇ ਨੇ। ਰਾਤ ਬਰਾਤੇ ਸਫ਼ਰ ਜਾਂ ਇਕੱਲੇ ਦੇ ਵਿੱਚ ਕਰਨਾ ਕੋਈ ਬਾਹਲਾ ਸੇਫ ਨਹੀਂ। ਉਸ ਤੋਂ ਬਾਅਦ ਮੁੰਡੇ ਖੁੰਡੇ ਜੇ ਵੀ ਇੱਥੋਂ ਦੇ ਥੋੜ੍ਹੀ ਜਿਹੀ ਚੌੜ ਕਰਦੇ ਨੇ, ਜਿਹੜੇ ਜਵਾਨੀ ਪਹਿਰੇ ਜਿਨ੍ਹਾਂ ਤੇ ਨਵੀਂ ਨਵੀਂ ਜਵਾਨੀ ਜੀ ਆਈ ਹੁੰਦੀ ਆ, ਤੇ ਤੁਹਾਨੂੰ ਮਤਲਬ ਕੁਛ ਨਾ ਕੁਛ ਕਹਿ ਕੇ ਵੀ ਲੰਘ ਜਾਂਦੇ ਨੇ। ਚਲ ਆਪਾਂ ਨੂੰ ਕਿਹੜਾ ਕੋਈ ਸਮਝ ਆਉਂਦਾ ਹਨਾ। ਉੱਥੇ ਅੰਗਰੇਜ਼ ਵੀ ਗੱਲਾਂ ਕਰੀ ਜਾਂਦੇ ਸੀ ਜਦੋਂ ਆਪਾਂ ਪਿੱਛੇ ਸੀ ਤਬਰੀਜ਼ ਦੇ ਵਿੱਚ, ਇੱਕ ਅੰਗਰੇਜ਼ ਆਇਆ ਹੋਇਆ ਸੀ, ਉਹ ਤੁਰ ਕੇ ਘੁੰਮਦਾ ਸੀ ਸਾਰੀਆਂ ਕੰਟਰੀਆਂ ਤੇ ਨਾਲ ਉਹਦੇ ਕੁੱਤਾ ਸੀ। ਕਹਿੰਦਾ ਇਰਾਨ ਦੇ ਵਿੱਚ ਜਦੋਂ ਦਾ ਮੈਂ ਘੁੰਮਣ ਆਇਆ, ਮੇਰੇ ਕੁੱਤੇ ਦੇ ਤਿੰਨ ਚਾਰ ਵਾਰੀ ਲੱਤਾਂ ਮਾਰ ਗਏ, ਕਹਿੰਦਾ ਇੱਥੋਂ ਦੇ ਲੋਕ। ਤਾਂ ਕਿਸੇ ਵੀ ਤਰ੍ਹਾਂ ਦਾ ਐਕਸਪੀਰੀਅੰਸ ਚੰਗਾ ਮਾੜਾ ਹਰੇਕ ਕੰਟਰੀ ਦਾ ਹੁੰਦਾ ਹੀ ਆ। ਆਪਣਾ ਸੁੱਖ ਨਾਲ ਚੰਗੇ ਰਿਹਾ, ਹਜੇ ਤੱਕ ਇੱਕ ਅੱਧੀ ਵਾਰੀ ਵੀ ਨਹੀਂ ਮੇਰੇ ਯਾਦ ਹੈਗਾ ਜੇ ਕੋਈ ਵੱਡੀ ਗੱਲ ਹੋਈ ਹੋਵੇ। ਇਧਰਲੇ ਪਾਸੇ ਭਈ ਆਹ ਚੱਲੀ ਜਾਂਦਾ ਨਾਲਾ ਜਿਹਾ। ਪਰ ਯਾਰ ਟੈਕਸੀ ਵਾਲੇ ਤੁਹਾਨੂੰ ਹਰੇਕ ਕੰਟਰੀ ਦੇ ਵਿੱਚ ਤੰਗ ਕਰਨਗੇ। ਤੁਸੀਂ ਉਹਨਾਂ ਨਾਲ ਪਹਿਲਾਂ ਗੱਲ ਖੋਲ੍ਹ ਲਓ, ਫਿਰ ਵੀ ਜੇ ਤੁਹਾਨੂੰ ਐਡਰੈਸ ਸਹੀ ਤੇ ਨਹੀਂ ਲੈ ਕੇ ਜਾ ਰਹੇ ਹੋ, ਉਰਾਂ ਪਰਾਂ ਕਿਤੇ ਲੈ ਗਏ, ਫਿਰ ਗਲਤੀ ਨਾਲ ਵੀ ਲੈ ਗਏ, ਚਾਹੇ ਆਪਦੀ ਗਲਤੀ ਹੋਵੇ ਉਹਨਾਂ ਦੀ, ਤਾਂ ਤੁਹਾਡੇ ਕੋਲੋਂ ਪੈਸੇ ਵੱਧ ਮੰਗਣਗੇ ਉਹ। ਤਾਂ ਸਭ ਤੋਂ ਸੌਖਾ ਕੰਮ ਤੇ ਸਭ ਤੋਂ ਵਧੀਆ ਕੰਮ ਇਹ ਆ ਵੀ ਤੁਸੀਂ ਐਪਲੀਕੇਸ਼ਨ ਬੁੱਕ ਕਰਕੇ ਹੈ ਨਾ ਕਿਸੇ ਵੀ ਕੰਟਰੀ ਦੇ ਵਿੱਚ ਘੁੰਮਣਾ ਤਾਂ ਉੱਥੋਂ ਘੁੰਮੋ। ਹੁਣ ਜੇ ਕਈਆਂ ਕਈ ਕੰਟਰੀਆਂ ਇਹੋ ਜਿਹੀਆਂ ਨੇ ਜਿੱਥੇ ਐਪਲੀਕੇਸ਼ਨਾਂ ਹੀ ਨਹੀਂ ਹੈਗੀਆਂ, ਉੱਥੇ ਫਿਰ ਤੁਹਾਨੂੰ ਉਹਨਾਂ ਨਾਲ ਹੀ ਸਰਵਾਈਵ ਕਰਨਾ ਪਊਗਾ। ਹੈਲੋ, ਤੇ ਉਹਨਾਂ ਨਾਲ ਹੀ ਤੁਹਾਨੂੰ ਸਰਵਾਈਵ ਕਰਨਾ ਪਊਗਾ ਤੇ ਧੱਕੇ ਨਾਲ ਜਿਵੇਂ ਵੀ ਮਤਲਬ ਆਪਦਾ ਲੜ ਭਿੜ ਕੇ ਤੁਸੀਂ ਜਿਹੜਾ ਆਪਦਾ ਫਿਕਸ ਕਰਾਇਆ ਉਹੀ ਦੇ ਕੇ ਉੱਥੋਂ ਖਹਿੜਾ ਛੁਡਾ ਸਕਦੇ ਹੋ। ਨਹੀਂ ਮੇਰੇ ਨਾਲ ਤਾਂ ਬਹੁਤ ਵਾਰੀ ਹੋ ਗਿਆ ਐਵੇਂ। ਮੋਟਰਸਾਈਕਲ ਵਾਲੇ ਵੀ ਮੈਥੋਂ ਹੈਲੋ ਹੈਲੋ ਨਹੀਂ ਤਾਂ ਮੈਥੋਂ ਮੋਟਰਸਾਈਕਲ ਹੈਂ ਨਹੀਂ ਤਾਂ ਮੈਥੋਂ ਮੋਟਰਸਾਈਕਲ ਵਾਲੇ ਵੀ ਕਈ ਵਾਰ ਟੈਕਸੀਆਂ ਨਾਲੋਂ ਜ਼ਿਆਦਾ ਕਿਰਾਇਆ ਲੈ ਗਏ ਇੱਕ ਦੋ ਵਾਰੀ। ਜਿਹੜੀ ਥਾਂ ਆਪਾਂ ਘੁੰਮਣ ਆਏ ਆ ਉਹਦੇ ਨੇੜੇ ਇੱਕ ਕੈਫੇ ਸੀ ਤੇ ਪਾਣੀ ਦੀ ਬੋਤਲ ਲੈ ਲਈ ਤੇ ਇੱਕ ਇੱਧਰਲੇ ਪਾਸੇ ਆਪਾਂ ਮਿਲਕ ਸ਼ੇਕ ਲਵਾ ਲਿਆ। ਦੁੱਧ ਦੇ ਵਿੱਚ ਚਾਕਲੇਟ ਵਾਲੀ ਆਈਸਕ੍ਰੀਮ ਪਾ ਕੇ ਉਹਨੂੰ ਗੇੜਾ ਦੇਤਾ, ਇੱਕ ਅੱਧਾ ਪੀਸ ਇਹਦੇ ਵਿੱਚ ਬਨਾਨਾ ਪਾਤਾ। ਤੇ ਇਹ ਮੈਂ ਵੈਸੇ ਪੁੱਛਿਆ ਤਾਂ ਹੈ ਨਹੀਂ ਵੀ ਕਿੰਨੇ ਕੁ ਦਾ ਹੋਊਗਾ, ਪਰ ਇਰਾਨ ਬਹੁਤ ਜ਼ਿਆਦਾ ਸਸਤਾ ਯਾਰ। ਤੁਸੀਂ ਬਿਨਾਂ ਪੁੱਛੇ ਵੀ ਕੋਈ ਚੀਜ਼ ਲੈ ਲਓ ਨਾ, ਤੁਸੀਂ ਇੱਕ ਅੱਧੀ ਵਾਰੀ ਤੁਹਾਨੂੰ ਲੱਗੂਗਾ ਵੀ ਹਾਂ ਯਾਰ ਮਹਿੰਗੀ ਆ, ਨਹੀਂ ਤਾਂ ਬਾਈ ਸੌ ਰੁਪਏ ਤੋਂ ਥੱਲੇ ਹੀ ਆ ਸਾਰਾ ਸਮਾਨ। ਉਹੀ ਗੱਲ ਹੋਈ, ਮੈਂ ਸਾਹਮਣੇ ਸ਼ੇਕ ਪੀ ਕੇ ਆਇਆ ਤੇ ਮੇਰੇ ਰੁਪਈਏ ਬਣੇ ਸੀ ਇੱਕ ਸੌ ਦਸ ਤੇ ਦੋ ਮੈਂ ਪਾਣੀ ਦੀਆਂ ਬੋਤਲਾਂ ਵੀ ਲਈਆਂ ਸੀ। ਇੱਥੋਂ ਹੁਣ ਆਪਾਂ ਉਹ ਸਾਹਮਣੇ ਸੜਕ ਕ੍ਰਾਸ ਕਰਕੇ ਪਰਲੇ ਪਾਸੇ ਤੁਹਾਨੂੰ ਇੱਥੋਂ ਦੀ ਕੋਈ ਮਸ਼ਹੂਰ ਲੋਕੇਸ਼ਨ ਦਿਖਾ ਕੇ ਲੈ ਕੇ ਆਉਣੇ। ਇਕੱਠ ਤਾਂ ਫੁੱਲ ਆ ਇੱਥੇ, ਪਰ ਚੀਜ਼ ਕੀ ਆ ਦੇਖਣ ਵਾਲੀ ਉਹ ਜਾ ਕੇ ਪਤਾ ਲੱਗੂਗਾ। ਇਹ ਆ ਜੀ ਕਹਿੰਦੇ ਇੱਥੋਂ ਦੀ ਭਾਈ ਸਭ ਤੋਂ ਮਸ਼ਹੂਰ ਲੋਕੇਸ਼ਨ, ਸੀ ਓ ਸੀ ਪੁਲ ਜਾਂ ਸੀ ਓ ਸੀ ਬ੍ਰਿਜ ਕਿਹਾ ਜਾਂਦਾ। ਥਾਂ ਤਾਂ ਸੋਹਣੀ ਹੈ ਯਾਰ, ਆਹ ਦੇਖੋ ਜਿਵੇਂ ਕੋਈ ਡੈਮ ਬਣਾਇਆ ਹੁੰਦਾ ਨਾ, ਤੇ ਇਹ ਬਹੁਤ ਪੁਰਾਣਾ ਬ੍ਰਿਜ ਆ ਇਹ। ਇਸ ਸ਼ਹਿਰ ਦੇ ਵਿੱਚ ਟੋਟਲ ਕਹਿੰਦੇ ਗਿਆਰਾਂ ਹਿਸਟੋਰੀਕਲ ਬ੍ਰਿਜ ਨੇ, ਉਹਨਾਂ ਦੇ ਵਿੱਚੋਂ ਇੱਕ ਪੁਲ ਇਹ ਆ। ਤੇ ਹਿੰਦੁਸਤਾਨ ਤੇ ਮੈਂ ਇਹ ਕਹਿੰਦਾ ਸੀ ਵੀ ਇੱਥੇ ਟੋਟਲ ਗਿਆਰਾਂ ਹਿਸਟੋਰੀਕਲ ਪੁਲ ਨੇ, ਉਹਨਾਂ ਦੇ ਵਿੱਚੋਂ ਇੱਕ ਪੁਲ ਇਹ ਵੀ ਆ ਤੇ ਸਤਾਰ੍ਹਵੀਂ ਸੈਂਚੁਰੀ ਦਾ ਇਹ ਪੁਲ ਬਣਿਆ ਹੋਇਆ। ਇਹ ਕਹਿੰਦੇ ਜਗ੍ਹਾ ਵਧੀਆ ਮਤਲਬ ਦੇਖਣ ਵਾਲੀ ਹੈ। ਇੱਥੇ ਬਹੁਤ ਇਹੋ ਜਿਹੀਆਂ ਪੁਰਾਣੀਆਂ ਬਿਲਡਿੰਗਾਂ ਨੇ ਜਿਨ੍ਹਾਂ ਵਾਸਤੇ ਤਿੰਨ ਸੌ ਚਾਰ ਸੌ ਸਾਲ ਪੁਰਾਣੀ ਗੱਲਬਾਤ ਹੋਣੀ ਆਮ ਜਿਹੀ ਗੱਲ ਆ। ਤੇ ਫੁੱਲ ਇਕੱਠ ਆ ਇੱਥੇ, ਰੌਣਕ ਮੇਲਾ। ਬਸ ਜਿਵੇਂ ਸੁਖਨਾ ਲੇਕ ਹੁੰਦੀ ਚੰਡੀਗੜ੍ਹ ਵਾਲੀ, ਉਹ ਮਾਹੌਲ ਆ। ਐਂ ਲੋਕ ਇੱਥੇ ਆਨੰਦ ਮਾਣਨ ਆਏ ਹੋਏ ਨੇ, ਖਾਣ ਪੀਣ ਦਾ ਸਮਾਨ ਲੈ ਕੇ ਬੈਠੇ ਨੇ ਤੇ ਖਾਈ ਪੀ ਜਾਂਦੇ ਨੇ। ਰਾਤ ਨੂੰ ਫੋਟੋਆਂ ਖਿਚਾਉਣਗੇ, ਹਨੇਰਾ ਹੋ ਜਾਊਗਾ ਤੇ ਉਦੋਂ ਬਾਅਦ ਮੁੜ ਜਾਣਗੇ। ਇਹ ਸੀ ਸਭ ਤੋਂ ਵੱਡੀ ਲੋਕੇਸ਼ਨ ਜਿਹੜੀ ਆਪਣੇ ਹੋਟਲ ਵਾਲੇ ਮਾਲਕ ਨੇ ਆਪਾਂ ਨੂੰ ਦੱਸੀ ਆ। ਇਸ ਪੁਲ ਦੇ ਉੱਪਰ ਜਾਣ ਵਾਸਤੇ ਵੀ ਇੱਧਰਲੇ ਪਾਸੇ ਥਾਂ ਬਣੀ ਹੋਈ ਆ, ਠੀਕ ਆ। ਤੁਸੀਂ ਉੱਪਰ, ਤੁਹਾਨੂੰ ਮੈਂ ਉੱਪਰੋਂ ਜਾ ਕੇ ਦਿਖਾਉਣਾ ਇੱਕ ਵਾਰੀ ਝਾਕਾ। ਦੋ ਚਾਰ ਮਿੰਟ ਹੀ ਲਾਵਾਂਗੇ ਆਪਾਂ, ਬਾਹਲਾ ਟਾਈਮ ਨਹੀਂ ਲਾਉਂਦੇ ਇੱਥੇ। ਉਦੋਂ ਬਾਅਦ ਫਿਰ ਆਪਾਂ ਮੁੜਾਂਗੇ ਵਾਪਸ।
ਤੇ ਇੱਥੋਂ ਵਿਊ ਪੁਆਇੰਟ ਬਣਦਾ। ਆਹ ਦੇਖੋ, ਕਦੇ ਕਦੇ ਪਾਣੀ ਇਹਦਾ ਚੜ੍ਹਿਆ ਹੁੰਦਾ ਤੇ ਕਦੇ ਕਦੇ ਪਾਣੀ ਇਹਦਾ ਕਹਿੰਦੇ ਸੁੱਕ ਜਾਂਦਾ, ਪਰ ਜਦੋਂ ਪਾਣੀ ਚੜ੍ਹਿਆ ਹੁੰਦਾ ਉਦੋਂ ਜ਼ਿਆਦਾ ਵਧੀਆ ਲੱਗਦਾ। ਜਿੱਥੇ ਲੋਕ ਹੁਣ ਬੈਠੇ ਨੇ ਨਾ, ਆਹ ਥਾਂ ਦੇ ਉੱਤੇ ਵੀ ਉਦੋਂ ਫੁੱਲ ਪਾਣੀ ਹੁੰਦਾ। ਬਾਕੀ ਇੱਥੇ ਤਾਰਾਂ ਲੱਗੀਆਂ ਹੋਈਆਂ ਨੇ, ਕੋਈ ਅੱਕਿਆ ਉੱਕਿਆ ਇੱਥੋਂ ਛਾਲ ਵੀ ਮਾਰ ਜਾਂਦਾ ਹੁੰਦਾ ਜਦੋਂ ਪਾਣੀ ਜ਼ਿਆਦਾ ਚੜ੍ਹਿਆ ਹੋਵੇ, ਤਾਂ ਕਰਕੇ ਜਿਹਨੇ ਮਾਰਨੀ ਹੋਵੇ ਛਾਲ ਫਿਰ ਉਹਨੂੰ ਤਾਰਾਂ ਤੂਰਾਂ ਨਹੀਂ ਰੋਕ ਸਕਦੀਆਂ। ਉਹ ਧੁਰ ਤੱਕ ਇਕੱਠ ਆ ਯਾਰ, ਉਹ ਦੇਖੋ। ਤੇ ਜਿਹੜੀ ਇੱਧਰਲੇ ਪਾਸੇ ਲੇਕ ਆ ਭਾਈ, ਉਹਦੇ ਵਿੱਚ ਕਿਸ਼ਤੀਆਂ ਕੁਸ਼ਤੀਆਂ ਚੱਲੀ ਜਾਂਦੀਆਂ ਨੇ। ਬਸ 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 ਐਵੇਂ ਦਾ ਮਾਹੌਲ ਆ ਇੱਥੇ ਘੁੰਮਣ ਫਿਰਨ ਵਾਲਾ, ਠੀਕ ਆ। ਸਾਫ ਸੁਥਰੀ ਜਿਹੀ ਸਿਟੀ ਆ। ਆਪਾਂ ਥੋੜ੍ਹੀ ਜਿਹੀਆਂ ਹਿਸਟੋਰੀਕਲ ਥਾਵਾਂ ਜਿਹੀਆਂ ਦੇਖ ਕੇ ਵੱਧ ਖੁਸ਼ ਹੁੰਦੇ ਆ। ਜਿਵੇਂ ਦਾ ਇਕੱਠ ਇਸ ਨਦੀ ਦੇ ਇੱਧਰਲੇ ਪਾਸੇ ਆ, ਉਵੇਂ ਦਾ ਇਕੱਠ ਉਹ ਪਰਲੇ ਪਾਸੇ ਵੀ ਆ, ਉਹ ਉੱਥੇ। ਬਸ ਇਹ ਹੁਣ ਆਪਣਾ ਆਖਰੀ ਝਾਕਾ ਬਾਕਾ ਸੀ ਇੱਥੋਂ ਦਾ। ਹੁਣ ਆਪਾਂ ਚੱਲਦੇ ਆ। ਇੱਧਰਲੇ ਪਾਸੇ ਫੋਟੋਗ੍ਰਾਫਰ ਵੀ ਆ ਤੇ ਫੋਟੋਗ੍ਰਾਫਰ ਫੋਟੋਆਂ ਵੀ ਤੁਹਾਡੀਆਂ ਖਿੱਚ ਕੇ ਦੇਈ ਜਾਣਗੇ ਤੁਹਾਨੂੰ। ਜਿਹੜੀ ਥਾਂ ਦੇ ਉੱਤੇ ਆਪਾਂ ਹੁਣ ਘੁੰਮ ਰਹੇ ਹਾਂ ਜੀ, ਇਹਨੂੰ ਕਿਹਾ ਜਾਂਦਾ ਚਾਰ ਬਾਗ ਤੇ ਸਭ ਤੋਂ ਫੇਮਸ ਲੋਕੇਸ਼ਨ ਹੈ ਇੱਥੋਂ ਦੀ। ਮੈਟਰੋ ਵੀ ਚੱਲਦੀ ਹੈ ਇੱਥੇ। ਤੇ ਤੁਸੀਂ ਸ਼ਾਮ ਨੂੰ ਇੱਥੇ ਘੁੰਮਣਾ ਫਿਰਨਾ ਤਾਂ ਤੁਸੀਂ ਦੇਖੋ ਵੀ ਕਿੱਡਾ ਸੋਹਣਾ ਮਾਹੌਲ ਬਣਾਇਆ ਹੋਇਆ। ਬਸ ਇਹੋ ਜਿਹਾ ਕੁਛ ਹੀ ਹੈ ਯਾਰ ISFAHAN ਦੇ ਵਿੱਚ, ਜਿੱਧਰਲੇ ਪਾਸੇ ਨੂੰ ਵੀ ਜਾਂਦੇ ਆ ਤੇ ਬਸ ਤੁਸੀਂ ਪੀਸਫੁਲ ਜਾਂ ਕਾਮ ਜਿਹਾ ਮਾਹੌਲ ਆ। ਜਿਹੜੇ ਹਿਸਾਬ ਨਾਲ ਇੱਥੇ ਲੋਕਾਂ ਦਾ ਇਕੱਠ ਆ ਯਾਰ, ਜਮੀ ਕੋਈ ਰੌਲਾ ਨਹੀਂ ਹੈਗਾ, ਕੋਈ ਚੀਂ ਚਾਂ ਕੁਛ ਨਹੀਂ। ਚੁੱਪ ਕਰਕੇ ਆਪਦਾ ਲੋਕ ਬੈਠੇ ਨੇ, ਮਿੱਠੀਆਂ ਮਿੱਠੀਆਂ ਗੱਲਾਂ ਜਿਹੀਆਂ ਕਰਦੇ ਨੇ ਤੇ ਬਸ ਆਪਦਾ ਸੈਰ ਸੂਰ ਕਰੀ ਜਾਂਦੇ ਨੇ। ਰਾਹ 'ਚ ਜਾਂਦੇ ਜਾਂਦੇ ਇੱਥੇ ਇੱਕ ਬਿਲਡਿੰਗ ਆਈ ਹੈ ਯਾਰ, ਇਹਦੇ ਉੱਪਰ ਲਿਖਿਆ ਹੋਇਆ ਬਾਜ਼ਾਰ ਹੋਨਾਰ। ਤੇ ਤੁਸੀਂ ਦੇਖੋ ਬਈ ਐਡੀਆਂ ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ, ਤੇ ਇਹ ਵੀ ਐ ਨਹੀਂ ਪਤਾ ਸੋਲ੍ਹਵੀਂ ਸਤਾਰ੍ਹਵੀਂ ਸੈਂਚੁਰੀ ਦੀ ਕੋਈ ਬਿਲਡਿੰਗ ਹੋਵੇ ਤੇ ਉਹਦੇ ਵਿੱਚ ਤੇ ਉਹਦੇ ਵਿੱਚ ਮਤਲਬ ਐ ਬਾਜ਼ਾਰ ਬਣਿਆ ਹੋਇਆ। ਇੱਥੇ ਵਧੀਆ ਤਗੜੇ ਸ਼ੋਰੂਮ ਨੇ, ਕਿਉਂਕਿ ਕਿਉਂਕਿ ਇੱਥੇ ਐ ਨਹੀਂ ਪਤਾ ਕਿਰਾਇਆ ਜ਼ਿਆਦਾ ਹੋਵੇ ਚੀਜ਼ਾਂ ਦਾ। ਉਹ ਧੁਰ ਤੱਕ ਬਣਿਆ ਹੋਇਆ ਤੇ ਕਿੱਡਾ ਸੋਹਣਾ ਲੱਗ ਰਿਹਾ। ਚਾਰ ਬਾਗ ਖਤਮ ਹੋ ਗਿਆ ਜੀ, ਜਿੱਥੇ ਲੋਕ ਤੁਰ ਕੇ ਘੁੰਮ ਸਕਦੇ ਨੇ। ਇਹ ਤੋਂ ਬਾਅਦ ਵਾਲਾ ਏਰੀਆ ਵੀ ਸਾਰਾ ਚਾਰ ਬਾਗ ਵਾਲਾ ਹੀ ਆ, ਪਰ ਉੱਥੇ ਗੱਡੀਆਂ ਗੁੱਡੀਆਂ, ਮੋਟਰਸਾਈਕਲ, ਬੱਸਾਂ ਸਾਰਾ ਕੁਝ ਉਹਦੇ ਵਿੱਚ ਦੀ ਹੋ ਕੇ ਜਾਂਦਾ। ਇੱਧਰਲੇ ਪਾਸੇ ਮੈਟਰੋ ਵਾਲੇ ਸਟੇਸ਼ਨ ਵੀ ਬਣੇ ਹੋਏ ਨੇ। ਸਵੇਰੇ ਘੁਮਾ ਰਹੇ ਸੀ ਨਾ, ਹੁਣ ਤੁਸੀਂ ਦੇਖੋ ਯਾਰ ਇੱਥੇ ਮਾਹੌਲ ਕਿੱਡਾ ਸੋਹਣਾ ਆ। ਬੱਗੀਆਂ ਜਿਹੀਆਂ ਚੱਲ ਵੀ ਰਹੀਆਂ ਨੇ ਤੇ ਆਲੇ ਦੁਆਲੇ ਲਾਈਟਾਂ ਹੀ ਲਾਈਟਾਂ ਲੱਗੀਆਂ ਹੋਈਆਂ ਨੇ। ਪਰ ਐ ਹੁੰਦਾ ਨਾ ਯਾਰ, ਫਿਰ ਦਿਨੇ ਬੰਦਾ ਕਰੇ ਕੀ? ਚੀਜ਼ਾਂ ਤਾਂ ਇਹ ਰਾਤ ਨੂੰ ਵੀ ਤੁਸੀਂ ਦੇਖ ਸਕਦੇ ਹੋ, ਰਾਤ ਨੂੰ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ। ਫਿਰ ਦਿਨੇ ਬੰਦਾ ਕਿੱਥੇ ਟਾਈਮ ਪਾਸ ਕਰੇ? ਦੇਖ ਕਿੱਡੀ ਸੋਹਣੀ ਗੱਲਬਾਤ ਆ। ਅਸਲ ਦੇ ਵਿੱਚ ਮੈਂ ਤਾਂ ਆਪਦੇ ਹੋਸਟਲ ਚੱਲਿਆ ਸੀ, ਇਹ ਗਲਤੀ ਨਾਲ ਮੈਂ ਇੱਧਰ ਨੂੰ ਆ ਗਿਆ। ਤੇ ਇੱਧਰੋਂ ਪਿਛਲੇ ਪਾਸੇ ਨਮਾਜ਼ ਦੀਆਂ ਆਵਾਜ਼ਾਂ ਆਈ ਜਾਂਦੀਆਂ ਨੇ। ਪੂਰਾ ਐ ਅਰਬਿਕ ਅਰਬਿਕ ਮਾਹੌਲ ਹੋਇਆ ਪਿਆ ਬਈ। ਜਿਹੜਾ ਬਾਜ਼ਾਰ ਤੁਹਾਨੂੰ ਮੈਂ ਦਿਨੇ ਦਿਖਾ ਰਿਹਾ ਸੀ ਨਾ, ਹੁਣ ਤੁਸੀਂ ਦੇਖੋ ਪੂਰਾ ਲਾਈਟਾਂ ਲੂਟਾਂ ਲੱਗ ਗਈਆਂ ਇੱਥੇ। ਤੇ ਉਵੇਂ ਹੀ ਇੱਧਰਲੇ ਪਾਸੇ ਆ ਦੇਖੋ।
ਬਾਕੀ ਅੱਜ ਆਪਣਾ ਇਰਾਨ ਦੇ ਵਿੱਚ ਆਖਰੀ ਦਿਨ ਆ, ਮਤਲਬ ਆਖਰੀ ਦਿਨ ਸੀ ਜਿੱਥੇ ਆਪਾਂ ਅ, ਇਰਾਨ ਐਕਸਪਲੋਰ ਕੀਤਾ। ਹੁਣ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਕਿੱਥੇ ਜਾਵਾਂਗੇ, ਇਹ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਹੀ ਦੱਸਾਂਗੇ। ਨਾਲੇ ਤੁਹਾਡਾ ਇੰਟਰਸਟ ਬਣਿਆ ਰਹੂ, ਨਾਲੇ ਤੁਸੀਂ ਸਫ਼ਰ ਨਾਲ ਜੁੜੇ ਰਹੋਗੇ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਜਦੋਂ ਤੁਹਾਨੂੰ ਪਤਾ ਲੱਗੂ ਮੈਂ ਕਿੱਥੇ ਚੱਲਿਆ, ਤਾਂ ਤੁਸੀਂ ਹੈਰਾਨ ਹੋ ਜਾਓਗੇ। ਠੀਕ ਆ, ਆਪਾਂ ਆਪਦੇ ਹੋਸਟਲ ਚਿੱਲੇ 'ਚ ਪਹੁੰਚ ਗਏ ਹਾਂ ਜੀ। ਲੋ ਜੀ, ਇਹ ਆ ਆਪਣੀ ਡੋਰਮੈਟਰੀ। ਇੱਕ ਬੈੱਡ ਆ ਲੱਗਿਆ ਹੋਇਆ, ਇੱਕ ਬੈੱਡ ਆ ਤੇ ਮੇਰੇ ਵਾਲਾ ਬੈੱਡ ਆ ਸੀ ਤੇ ਇੱਕ ਬੈੱਡ ਇਹ ਆ। ਠੀਕ ਆ, ਇੱਥੇ ਵਾਈਫਾਈ ਦੀ ਸਪੀਡ ਬਹੁਤ ਵਧੀਆ ਇਸ ਹੋਸਟਲ ਦੇ ਵਿੱਚ। ਇੱਥੇ ਕਮਰੇ ਦੇ ਵਿੱਚ ਨਾ ਕਾਮਨ ਲਾਈਟ ਨਹੀਂ ਲੱਗੀ ਹੋਈ। ਜਿਹਨੂੰ ਲਾਈਟ ਦੀ ਲੋੜ ਆ, ਉਹ ਆਪਦੇ ਇਸ ਪਾਲੇ ਦੇ ਵਿੱਚ ਲਾਈਟ ਲਾਵੇ ਤੇ ਇਹਨੂੰ ਐ ਬੰਦ ਕਰਕੇ ਆਪਦਾ ਅੰਦਰ ਜੋ ਮਰਜ਼ੀ ਕਰੀ ਜਾਵੇ। ਕਿਉਂਕਿ ਕਈ ਵਾਰ ਹੁੰਦਾ ਨਾ, ਕੋਈ ਬੰਦਾ ਬਾਹਰੋਂ ਆਉਂਦਾ, ਉਹ ਲਾਈਟ ਲਾਉਂਦਾ, ਤਾਂ ਜਿਹੜੇ ਇੱਥੇ ਬੰਦੇ ਪਏ ਨੇ, ਟੋਟਲ ਕਿੰਨੇ ਬੈੱਡ ਨੇ? ਛੇ ਬੈੱਡ ਨੇ, ਤਾਂ ਛੇ ਦੇ ਛੇ ਬੰਦੇ ਫਿਰ ਡਿਸਟਰਬ ਹੁੰਦੇ ਨੇ। ਤਾਂ ਕਰਕੇ ਇਹ ਫੈਸਿਲਿਟੀ ਦਿੱਤੀ ਜਾਂਦੀ ਆ ਵੀ ਤੁਹਾਡੇ ਕੈਬਿਨ ਦੇ ਵਿੱਚ ਹੀ ਲਾਈਟ ਲਾ ਦਿੰਦੇ ਨੇ। ਸੋ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕੱਲ੍ਹ ਵਾਲੀ ਵੀਡੀਓ ਤੇ ਨਿਗਾਹ ਜ਼ਰੂਰ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।